ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਕੇਂਦਰ ਦੇ ਇਸ ਵੱਡੇ ਹਮਲੇ ਦੇ ਖਿਲਾਫ ਡਟਣਾ ਪੈਣਾ ਵਾ ਤੇ ਕੇਂਦਰ ਦੀਆਂ ਮੰਗਾਂ ਲੈ ਕੇ ਵੱਡਾ ਮੋਰਚਾ ਡੀਸੀ ਦਫ਼ਤਰਾਂ 'ਚ ਸ਼ੁਰੂ ਹੋਣਾ, ਉਹਦੀ ਵੀ ਤਿਆਰੀ ਕਰਨੀ ਚਾਹੀਦੀ ਆ।
14 ਦੇ ਵਿੱਚ ਸਿਲੰਡਰ 350 ਦਾ ਸੀ, ਅੱਜ 950 ਦਾ ਸਿਲੰਡਰ ਆ। ਤੁਹਾਨੂੰ ਸਬਸਿਡੀ ਕਿੱਥੇ ਆਉਂਦੀ ਆ? ਜਿੱਦਣ ਇਹ ਸਾਰੇ ਲੱਗ ਗਏ, ਉਦੋਂ ਤੁਹਾਡਾ ਸਿਲੰਡਰ ਵਾਲਾ ਹਾਲ ਹੋਣਾ ਫੇਰ।
ਇਹ ਜਾਣੀ ਅਸੀਂ 8 ਤਰੀਕ ਤੋਂ ਲੈ ਕੇ ਲਗਾਤਾਰ ਪਿੰਡਾਂ ਦੇ ਵਿੱਚ ਇਹਨਾਂ ਨੂੰ ਪੱਟ ਰਹੇ ਹਾਂ।
ਘਰ ਘਰ ਸਮਝ ਸਭ ਨੇ ਸਾਈਨ ਕਰੇ ਨੇ, ਸਭ ਦੀ ਇਜਾਜ਼ਤ ਨਾਲ ਪੱਟੇ ਗਏ ਨੇ।
ਤਾਂ ਇਸ ਵਕਤ ਪੰਜਾਬ ਦੇ ਵਿੱਚ ਪ੍ਰੀਪੇਡ ਮੀਟਰਾਂ ਨੂੰ ਲੈ ਕੇ ਲਗਾਤਾਰ ਵਿਵਾਦ ਵਧਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਸੰਯੁਕਤ ਕਿਸਾਨ ਮੋਰਚੇ ਦਾ ਜ਼ਿਕਰ ਕਰ ਲਈਏ ਜਾਂ ਇਸ ਤੋਂ ਇਲਾਵਾ ਕਿਸਾਨ ਮਜ਼ਦੂਰ ਮੋਰਚੇ ਦਾ, ਤਾਂ ਉਹਨਾਂ ਦੇ ਵੱਲੋਂ ਲਗਾਤਾਰ ਉਹ ਮੀਟਰ ਪੱਟੇ ਜਾ ਰਹੇ ਨੇ ਜੋ ਸਮਾਰਟ ਮੀਟਰ ਲਾਏ ਗਏ ਨੇ। ਪ੍ਰੀਪੇਡ ਮੀਟਰ ਦਾ ਜ਼ਿਕਰ ਜਿਹੜਾ ਡਰ ਸਤਾ ਰਿਹਾ ਆ, ਤੇ ਸਮਾਰਟ ਮੀਟਰਾਂ ਨੂੰ ਪੱਟ ਕੇ ਬੋਰੇ ਵਿੱਚ ਭਰ ਕੇ PSPCL ਦੇ ਦਫ਼ਤਰਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਖਦਸ਼ਾ ਇਹ ਆ ਕਿ ਸਮਾਰਟ ਮੀਟਰਾਂ ਦੇ ਜ਼ਰੀਏ, ਚਿੱਪ ਵਾਲੇ ਮੀਟਰਾਂ ਦੇ ਜ਼ਰੀਏ ਬਿਜਲੀ ਪ੍ਰਾਈਵੇਟ ਕੀਤੀ ਜਾਵੇਗੀ, ਤਾਂ ਉਸ ਤੋਂ ਬਾਅਦ ਆਮ ਲੋਕਾਂ ਦੀ ਲੁੱਟ ਕੀਤੀ ਜਾਵੇਗੀ। ਹਾਲਾਂਕਿ 13 ਤਰੀਕ ਨੂੰ ਬੈਠਕ ਬੁਲਾਈ ਗਈ ਹੈ ਚੰਡੀਗੜ੍ਹ ਦੇ ਵਿੱਚ, ਤਾਂ ਉਸ ਦੇ ਵਿੱਚ ਉਲੀਕਿਆ ਜਾਵੇਗਾ ਕਿ ਕਿਸ ਤਰ੍ਹਾਂ ਦਾ ਪ੍ਰਦਰਸ਼ਨ ਕੇਂਦਰ ਸਰਕਾਰ ਦੇ ਖਿਲਾਫ ਕੀਤਾ ਜਾਵੇਗਾ।
17 ਤੇ 18 ਦਸੰਬਰ ਨੂੰ ਕਿਸਾਨ ਇੱਕ ਵਾਰ ਫਿਰ ਤੋਂ ਸੜਕਾਂ ਤੇ ਉਤਰ ਸਕਦੇ ਨੇ। ਡੀਸੀ ਦਫ਼ਤਰਾਂ ਦੀਆਂ ਬਰੂਹਾਂ ਘੇਰੀਆਂ ਜਾ ਸਕਦੀਆਂ ਨੇ। ਮਸਲਾ ਪ੍ਰੀਪੇਡ ਮੀਟਰਾਂ ਦਾ ਹੈ। ਕਿਸਾਨ ਪ੍ਰੀਪੇਡ ਮੀਟਰਾਂ ਦੇ ਖਿਲਾਫ ਨੇ। ਖਦਸ਼ਾ ਪ੍ਰਗਟਾ ਰਹੇ ਨੇ ਕਿ ਜੇ ਪ੍ਰੀਪੇਡ ਮੀਟਰ ਪੂਰੇ ਪੰਜਾਬ 'ਚ ਲੱਗ ਗਏ ਤਾਂ ਬਿਜਲੀ ਮਹਿੰਗੀ ਹੋ ਜਾਵੇਗੀ। ਸਰਕਾਰੀ ਬਿਜਲੀ ਵਿਭਾਗ ਕਾਰਪੋਰੇਟਾਂ ਦੇ ਹੱਥਾਂ 'ਚ ਚਲਿਆ ਜਾਵੇਗਾ।
ਪੰਜਾਬ ਦੀਆਂ ਜਥੇਬੰਦੀਆਂ ਜਿਹੜੀਆਂ ਕਿਸਾਨ ਮਜ਼ਦੂਰ ਮੋਰਚੇ ਨਾਲ ਜੁੜੀਆਂ ਹੋਈਆਂ ਨੇ, ਉਵੇਂ ਵੀ ਅਸੀਂ ਪੰਜਾਬ ਦੀਆਂ ਮਜ਼ਦੂਰ, ਮੁਲਾਜ਼ਮ, ਵਿਦਿਆਰਥੀ, ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਵੀ ਜਿੱਡਾ ਵੱਡਾ ਇਹ ਮਸਲਾ, ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਕੇਂਦਰ ਦੇ ਇਸ ਵੱਡੇ ਹਮਲੇ ਦੇ ਖਿਲਾਫ ਡਟਣਾ ਪੈਣਾ ਵਾ। ਆਉਣ ਵਾਲੇ ਸਮੇਂ ਦੇ ਵਿੱਚ 17 ਤੇ 18 ਨੂੰ ਕੈਮਮ ਦਾ ਪੰਜਾਬ ਦੀਆਂ ਤੇ ਕੇਂਦਰ ਦੀਆਂ ਮੰਗਾਂ ਲੈ ਕੇ ਵੱਡਾ ਮੋਰਚਾ ਡੀਸੀ ਦਫ਼ਤਰਾਂ 'ਚ ਸ਼ੁਰੂ ਹੋਣਾ, ਉਹਦੀ ਵੀ ਤਿਆਰੀ ਕਰਨੀ ਚਾਹੀਦੀ ਆ।
ਬੀਤੇ ਦਿਨੀ ਸੁਨਾਮ 'ਚ ਕਿਸਾਨਾਂ ਨੇ ਆਪਣੇ ਬਿਜਲੀ ਦੇ ਪ੍ਰੀਪੇਡ ਮੀਟਰ ਉਖਾੜੇ ਸੀ ਤੇ ਬੁੱਧਵਾਰ ਨੂੰ ਪਟਿਆਲਾ ਤੇ ਸੰਗਰੂਰ 'ਚ ਇਹਨਾਂ ਮੀਟਰਾਂ ਨੂੰ ਉਤਾਰ ਕੇ ਕਿਸਾਨਾਂ ਨੇ ਸਰਕਾਰ ਖਿਲਾਫ ਰੋਸ ਪ੍ਰਗਟਾਇਆ। ਕੇਂਦਰ ਸਣੇ ਸੂਬਾ ਸਰਕਾਰ ਨੂੰ ਵੀ ਘੇਰਿਆ।
ਤੁਸੀਂ ਅੱਜ ਦੇਖ ਲਓ, 14 ਦੇ ਵਿੱਚ ਸਿਲੰਡਰ 350 ਦਾ ਸੀ, ਅੱਜ 950 ਦਾ ਸਿਲੰਡਰ ਆ। ਤੁਹਾਨੂੰ ਸਬਸਿਡੀ ਕਿੱਥੇ ਆਉਂਦੀ ਆ? ਜਿੱਦਣ ਇਹ ਜੀਓ ਮੋਬਾਈਲ ਲੈ ਕੇ ਆਏ ਆ, BSNL fail ਕੀਤਾ ਇਹਨਾਂ ਨੇ, ਉਦਣ ਫ੍ਰੀ ਸੀਗਾ, ਅੱਜ 500 ਦਾ ਪੈ ਗਿਆ।
ਇਸੇ ਤਰ੍ਹਾਂ ਹੀ ਜਿਤਨੇ ਮੀਟਰ ਪੂਰੀ ਤਰ੍ਹਾਂ ਤੁਹਾਨੂੰ ਲਾਉਣ ਆਉਣਾ ਨਾ, ਕੰਪਨੀਆਂ ਆ ਰਹੀਆਂ ਨੇ, ਉਹਨਾਂ ਨੇ ਆਣ ਕੇ ਪਿੰਡਾਂ 'ਚ ਕਹਿਣਾ ਜੀ ਇਹ ਫ੍ਰੀ ਆ, ਇੱਥੇ ਬਿੱਲ ਨਹੀਂ ਆਊਗਾ, ਇੱਥੇ ਘੱਟ ਆਊਗਾ, ਤੇ ਜਿੱਦਣ ਇਹ ਸਾਰੇ ਲੱਗ ਗਏ ਉਦੋਂ ਤੁਹਾਡਾ ਸਿਲੰਡਰ ਵਾਲਾ ਹਾਲ ਹੋਣਾ ਫੇਰ।
ਪ੍ਰਾਈਵੇਟ ਮੀਟਰ ਨੇ, ਚਿੱਪ ਵਾਲੇ ਮੀਟਰ ਨੇ, ਇਹ ਜਾਣੀ ਪ੍ਰਾਈਵੇਟ ਮੀਟਰ ਨੇ, ਇਹ ਕਾਰਪੋਰੇਟ ਘਰਾਣਿਆਂ ਦੇ ਮੀਟਰ ਨੇ। ਇਹ ਜਾਣੀ ਅਸੀਂ 8 ਤਰੀਕ ਤੋਂ ਲੈ ਕੇ ਲਗਾਤਾਰ ਪਿੰਡਾਂ ਦੇ ਵਿੱਚ ਇਹਨਾਂ ਨੂੰ ਪੱਟ ਰਹੇ ਹਾਂ। ਸਾਨੂੰ ਇਹ ਸੀਗਾ ਵੀ 10 ਤਰੀਕ ਤੱਕ ਪੱਟਣੇ ਨੇ, ਉਸ ਤੋਂ ਬਾਅਦ ਸੁਨਾਮ ਹੈ, ਜਿਵੇਂ ਐਸਡੀਓ ਦਫ਼ਤਰ ਉਰੇ ਵੀ ਸੁਨਾਮ ਜਮ੍ਹਾਂ ਕਰਾਉਣੇ ਨੇ, ਜਾਂ ਜਿਵੇਂ ਸਾਰੇ ਪੰਜਾਬ ਦੇ ਵਿੱਚ ਐਸਡੀਓ ਦਫ਼ਤਰ ਨੇ ਜਿੱਥੇ ਵੀ, ਉਹ ਸਾਰੇ ਐਸਡੀਓ ਦਫ਼ਤਰਾਂ ਵਿੱਚ ਜਮ੍ਹਾਂ ਕਰਾਉਣੇ ਨੇ।
ਨਾ ਜੀ, ਸਹਿਮਤੀ ਨਾਲ ਪਟਾਏ ਨੇ ਅਗਲੇ ਨੇ, ਘਰ ਘਰ ਸਮਝ ਸਭ ਨੇ ਸਾਈਨ ਕਰੇ ਨੇ, ਸਭ ਦੀ ਇਜਾਜ਼ਤ ਨਾਲ ਪੱਟੇ ਗਏ ਨੇ। ਸਾਰੇ ਲੋਕਾਂ ਦੇ ਇੱਕ ਕਾਲ ਤੇ ਸਾਰੇ ਲੋਕਾਂ ਦੀ ਪੱਟੇ ਗਏ ਨੇ ਇਹ।
ਪ੍ਰੀਪੇਡ ਮੀਟਰਾਂ ਦਾ ਵਿਰੋਧ ਅੱਜ ਤੋਂ ਨਹੀਂ, ਲਗਭਗ 1.5-2 ਸਾਲ ਤੋਂ ਕਿਸਾਨ ਕਰ ਰਹੇ ਨੇ। ਇਸੇ ਮਸਲੇ ਨੂੰ ਲੈ ਕੇ 5 ਦਸੰਬਰ ਨੂੰ ਵੀ ਕਿਸਾਨਾਂ ਨੇ ਰੇਲਾਂ ਰੋਕੀਆਂ ਸੀ ਤੇ ਹੁਣ ਮੀਟਰ ਉਤਾਰ ਕੇ PSPCL ਦਫ਼ਤਰਾਂ 'ਚ ਸੌਂਪਣ ਦਾ ਮਸਲਾ ਵੀ ਭਖਿਆ ਹੋਇਆ ਹੈ। ਪ੍ਰੀਪੇਡ ਮੀਟਰ ਮਤਲਬ ਕਿ ਜਿੰਨਾ ਰੀਚਾਰਜ ਓਨੀ ਬਿਜਲੀ ਮਿਲੇਗੀ ਤੇ ਮੀਟਰ ਜਿਵੇਂ ਫੋਨ ਦਾ ਰੀਚਾਰਜ ਕੰਮ ਕਰਦਾ ਹੈ, ਉਸੇ ਤਰ੍ਹਾਂ ਕੰਮ ਕਰੇਗਾ। ਕਿਸਾਨਾਂ ਨੂੰ ਖਦਸ਼ਾ ਹੈ ਕਿ ਪ੍ਰੀਪੇਡ ਮੀਟਰਾਂ ਦੇ ਨਾਲ ਮੁਫਤ ਬਿਜਲੀ ਸਹੂਲਤ ਬੰਦ ਹੋ ਸਕਦੀ ਹੈ। ਕਿਸਾਨਾਂ ਨੂੰ ਮਿਲਣ ਵਾਲੀ ਬਿਜਲੀ ਸਬਸਿਡੀ ਤੇ ਖਤਰਾ ਹੋ ਸਕਦਾ ਹੈ। ਬਿਜਲੀ ਵਿਭਾਗ ਦੇ ਨਿੱਜੀਕਰਨ ਦਾ ਡਰ ਵੀ ਹੈ। ਲੋਕਾਂ ਦੀ ਲੁੱਟ ਤੇ ਨਿੱਜੀ ਕੰਪਨੀਆਂ ਨੂੰ ਮੁਨਾਫਾ ਦੇਣ ਦਾ ਖਦਸ਼ਾ ਕਿਸਾਨਾਂ ਨੇ ਪ੍ਰਗਟਾਇਆ ਹੈ। ਇਸ ਲਈ ਪ੍ਰੀਪੇਡ ਮੀਟਰਾਂ ਦੇ ਖਿਲਾਫ ਕਿਸਾਨਾਂ ਨੇ ਮੋਰਚਾ ਖੋਲ੍ਹਿਆ ਹੋਇਆ ਹੈ।
ਤਾਂ ਚਰਚਾ ਕਰਾਂਗੇ ਅੱਜ ਪ੍ਰੀਪੇਡ ਮੀਟਰ ਨੂੰ ਲੈ ਕੇ, ਜਿਸ ਪ੍ਰਕਾਰ ਦੇ ਖਦਸ਼ੇ ਪ੍ਰਗਟਾਏ ਜਾ ਰਹੇ ਨੇ, ਕਿ ਉਹ ਖਦਸ਼ੇ ਕਿੰਨੇ ਕੁ ਸੱਚ ਨੇ, ਕੀ ਵਾਕਈ ਬਿਜਲੀ ਨਿੱਜੀ ਹੱਥਾਂ ਵਿੱਚ ਜਾ ਰਹੀ ਹੈ, ਕੀ ਵਾਕਈ ਬਿਜਲੀ ਆਉਣ ਵਾਲੇ ਦਿਨਾਂ ਦੇ ਵਿੱਚ ਮਹਿੰਗੀ ਹੋ ਜਾਵੇਗੀ ਜੇਕਰ ਪ੍ਰੀਪੇਡ ਮੀਟਰ ਲਾਏ ਜਾ ਰਹੇ ਨੇ। ਤੇ ਕਿਸਾਨਾਂ ਦਾ ਇਹ ਪ੍ਰਦਰਸ਼ਨ, ਜੋ ਕਿਸਾਨ ਇਸ ਵਕਤ ਖੰਭਿਆਂ ਤੋਂ ਜਾਂ ਕੰਧਾਂ ਤੋਂ ਮੀਟਰ ਪੱਟ ਕੇ ਝੋਲੇ ਭਰਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਉਹ ਮੀਟਰ ਹੁਣ ਦਫ਼ਤਰਾਂ ਤੱਕ ਪਹੁੰਚਾਏ ਜਾ ਰਹੇ ਨੇ, ਇਹ ਪ੍ਰਦਰਸ਼ਨ ਕਿਸ ਤਰੀਕੇ ਦੇ ਨਾਲ ਕੋਈ ਨਵੀਂ ਕ੍ਰਾਂਤੀ, ਨਵਾਂ ਮੋੜ ਲੈ ਕੇ ਆਵੇਗਾ, ਤਾਂ ਚਰਚਾ ਕਰਾਂਗੇ। ਸਾਡੇ ਨਾਲ ਇਸ ਵਕਤ ਦੋ ਮਹਿਮਾਨ ਜਿਹੜੇ ਨੇ ਉਹ ਜੁੜੇ ਹੋਏ ਨੇਗੇ। ਅਜੇਪਾਲ ਸਿੰਘ ਅਟਵਾਲ ਨੇ, ਜਨਰਲ ਸਕੱਤਰ ਨੇ ਸਾਡੇ ਨਾਲ ਜੋ ਜੁੜੇ ਹੋਏ ਨੇ PSEB engineer association ਦੇ, ਤੇ ਦੂਜੇ ਪਾਸੇ ਕਿਸਾਨ ਆਗੂ ਮਨਜੀਤ ਰਾਏ ਵੀ ਨੇ। ਤਾਂ ਕਿਸਾਨਾਂ ਦਾ ਖਦਸ਼ਾ ਤਾਂ ਆ ਚੁੱਕਿਆ ਆ ਕਿ ਕਿਸਾਨ ਜੋ ਕੁਝ ਕਹਿ ਰਹੇ ਨੇ ਕਿ ਬਿਜਲੀ ਮਹਿੰਗੀ ਹੋ ਜਾਵੇਗੀ, ਬਿਜਲੀ ਨਿੱਜੀ ਹੱਥਾਂ ਵਿੱਚ ਚਲੀ ਜਾਵੇਗੀ, ਕਿਸਾਨਾਂ ਦੀ ਲੁੱਟ ਹੋਵੇਗੀ, ਹੋਰ ਬੜੇ ਖਦਸ਼ੇ ਨੇ, ਪਰ ਇਹ ਖਦਸ਼ੇ ਕਿੰਨੇ ਕੁ ਸਹੀ ਨੇ? ਅਜੇਪਾਲ ਜੀ, ਤੁਹਾਡੇ ਤੋਂ ਜਾਣਨਾ ਚਾਹਾਂਗੇ, ਜਿਹੜੇ ਖਦਸ਼ੇ ਕਿਸਾਨ ਪ੍ਰਗਟਾ ਰਹੇ ਨੇ ਕਿ ਪ੍ਰੀਪੇਡ ਮੀਟਰ ਜਾਂ ਚਿੱਪ ਵਾਲੇ ਮੀਟਰ ਜਾਂ ਸਮਾਰਟ ਮੀਟਰ, ਤਾਂ ਇਹ ਮੀਟਰ ਬਿਜਲੀ ਨਿੱਜੀ ਹੱਥਾਂ ਵਿੱਚ ਭੇਜਣ ਦੀ ਇੱਕ ਨਵੀਂ ਵਿਉਂਤਬੰਦੀ ਹੈ ਤੇ ਬਿਜਲੀ ਆਉਣ ਵਾਲੇ ਦਿਨਾਂ ਵਿੱਚ ਮਹਿੰਗੀ ਹੋਣ ਵਾਲੀ ਹੈ।
ਸਤਿ ਸ਼੍ਰੀ ਅਕਾਲ ਜੀ।
ਜੀ
ਮੈਂ ਇੱਥੇ ਥੋੜ੍ਹਾ ਜਿਹਾ ਕਲੈਰੀਫਾਈ ਕਰਨਾ ਚਾਹੁੰਦਾ ਕਿ ਇੱਥੇ ਜਿਹੜੇ ਸਮਾਰਟ ਮੀਟਰ ਹਲੇ ਜੋ ਬਿਜਲੀ ਬੋਰਡ ਲਗਾ ਰਿਹਾ, PSPCL ਲਗਾ ਰਿਹਾ, ਉਹ ਕੋਈ ਨਿੱਜੀ ਕੰਪਨੀ ਨਹੀਂ ਲਗਾ ਰਹੀ, ਕੋਈ ਪ੍ਰਾਈਵੇਟ ਕੰਪਨੀ ਨਹੀਂ ਲਾ ਰਹੀ।
ਜੀ ਜੀ,
ਉਹ ਸਾਡੇ ਬਿਜਲੀ ਬੋਰਡ ਦੇ ਆਪਦੇ ਖਰੀਦੇ ਹੋਏ ਖੁਦ ਦੇ ਮੀਟਰ ਨੇ ਜਿਹੜੇ ਇਸ ਸਮੇਂ ਲੱਗ ਰਹੇ ਨੇ।
ਠੀਕ ਹੈ ਜੀ।
ਇਹ ਪਾਲਿਸੀ ਜੀ 2021 ਦੇ ਵਿੱਚ ਬਣੀ ਸੀ ਕਿ ਜਿਹੜੇ ਹੁਣ ਮੀਟਰ ਹੈ, ਸਮਾਰਟ ਮੀਟਰਾਂ ਨੂੰ ਪ੍ਰਮੋਟ ਕੀਤਾ ਜਾਊਗਾ ਤੇ ਮੈਕਸੀਮਮ ਸਮਾਰਟ ਮੀਟਰ ਲਾਏ ਜਾਣਗੇ। ਤੇ ਉਸੇ ਪਾਲਿਸੀ ਦੇ ਅਧੀਨ ਹੁਣ ਜਿਹੜੇ ਸਾਡੇ ਕੋਲ ਅਵੇਲੇਬਲ ਮੀਟਰ ਨੇ, ਜਿਹੜੇ ਸਾਡੇ PSPCL ਕੋਲ ਅਵੇਲੇਬਲ ਮੀਟਰ ਨੇ, ਉਹ ਸਿਰਫ ਸਮਾਰਟ ਮੀਟਰ ਹੀ ਅਵੇਲੇਬਲ ਨੇ ਤੇ ਉਹੀ ਲਗਾਏ ਜਾ ਰਹੇ ਨੇ।
ਅੱਛਾ
ਹਾਂ, ਇੱਥੇ ਜਿਹੜਾ ਖਦਸ਼ਾ ਜਿਹੜਾ ਜੀ,
ਅਜੇਪਾਲ ਜੀ ਸਪਸ਼ਟ ਕਰਿਓ, ਸਮਾਰਟ ਮੀਟਰ ਜਿਹੜੇ ਆ ਕੀ ਉਹ ਚਿੱਪ ਵਾਲੇ ਪ੍ਰੀਪੇਡ ਮੀਟਰ ਉਹੀ ਨੇ ਜਾਂ ਉਸ ਤੋਂ ਬਾਅਦ ਕੋਈ ਹੋਰ ਮੀਟਰ ਅੱਗੇ ਲੱਗਣਗੇ?
ਹਲੇ ਪ੍ਰੀਪੇਡ ਮੀਟਰ ਜੋ ਇਸ ਸਮੇਂ PSPCL ਦੀ ਪਾਲਿਸੀ ਹੈ, ਉਹਦੇ ਮੁਤਾਬਕ ਕੋਈ ਪ੍ਰੀਪੇਡ ਮੀਟਰ ਹਲੇ ਨਹੀਂ ਹੈ ਲਗਾਇਆ ਗਿਆ।
ਠੀਕ ਹੈ, ਠੀਕ ਹੈ
ਤੇ ਜਦੋਂ ਵੀ ਉਹ ਪਾਲਿਸੀ ਬਣੂਗੀ, ਜੇ ਜਦੋਂ ਵੀ ਬਣਦੀ ਹੈ ਤਾਂ ਪ੍ਰੀਪੇਡ ਉਹਨਾਂ ਨੂੰ ਕਰ ਦਿੱਤਾ ਜਾਊ। ਪਰ ਇੱਥੇ ਮੈਂ ਇੰਨਾ ਕੁ ਜ਼ਰੂਰ ਧਿਆਨ 'ਚ ਲਿਆਉਣਾ ਚਾਹੁੰਦਾ ਦੁਬਾਰਾ ਤੋਂ ਜੀ, ਹਾਲੇ ਜੋ ਮੀਟਰ ਲਗਾਏ ਜਾ ਰਹੇ ਨੇ ਉਹ PSPCL ਲਗਾ ਰਿਹਾ। ਹਾਂ, ਜਿਹੜਾ ਸਾਡੇ ਕਿਸਾਨ ਵੀਰਾਂ ਦਾ ਖਦਸ਼ਾ ਹੈ, ਜਨਰਲ ਸੈਕਟਰੀ ਇੰਜੀਨੀਅਰਸ ਐਸੋਸੀਏਸ਼ਨ, ਸਾਡੇ ਕੋਲ ਵੀ ਉਹ ਖਦਸ਼ੇ ਹੈਗੇ ਨੇ ਕਿ ਇਹ ਹੋ ਸਕਦਾ ਅੱਗੇ ਜਾ ਕੇ ਪ੍ਰਾਈਵੇਟ ਕੰਪਨੀਆਂ ਨੂੰ ਕਹਿ ਦਿੱਤਾ ਜਾਵੇ ਤੁਸੀਂ ਮੀਟਰ ਲਗਾਓ, ਤਾਂ ਉਦੋਂ ਜਿਹੜੇ ਖਦਸ਼ੇ ਸਾਡੇ ਕਿਸਾਨ ਵੀਰ ਰੇਜ਼ ਕਰ ਰਹੇ ਨੇ ਉਹ ਬਿਲਕੁਲ ਸੱਚ ਹੋ ਸਕਦੇ ਨੇ।
ਜੀ। ਚਲੋ ਖਦਸ਼ਾ ਤਾਂ ਇਹ ਵੀ ਹੈ ਨਾ ਕਿ ਲੋਕ ਸਭਾ ਸੈਸ਼ਨ ਹੈ, ਲੋਕ ਸਭਾ ਸੈਸ਼ਨ ਦੇ ਵਿੱਚ ਬਿਜਲੀ ਬਿੱਲ ਤੇ ਬੀਜ ਬਿੱਲ ਦਾ ਜ਼ਿਕਰ ਹੈ, ਉਹ ਆਉਣਗੇ, ਉਹ ਬਿੱਲ ਬਾਅਦ ਚ ਕਾਨੂੰਨ ਬਣ ਜਾਣਗੇ ਤੇ ਉਸ ਤੋਂ ਬਾਅਦ ਇਹ ਮੀਟਰ ਜਿਹੜੇ ਲੱਗੇ ਹੋਏ ਨੇ ਪੁਰਾਣੇ ਉਹ ਪੱਟ ਕੇ ਚਿੱਪ ਵਾਲੇ ਮੀਟਰ ਲਾ ਦਿੱਤੇ ਜਾਣਗੇ ਤੇ ਜਿਹੜੇ ਵਿਭਾਗ ਨੇ, ਸਰਕਾਰੀ ਵਿਭਾਗ ਨੇ, ਉਹਨਾਂ ਨੂੰ ਇਹ ਮਜਬੂਰਨ ਇਹ ਫੈਸਲੇ ਲਾਗੂ ਕਰਨੇ ਪੈਣਗੇ। ਤਾਂ ਮਨਜੀਤ ਸਾਡੇ ਨਾਲ ਜੁੜੇ ਹੋਏ ਨੇ। ਰਾਏ ਸਾਹਿਬ, ਤੁਹਾਡਾ ਵੀ ਸਵਾਗਤ ਹੈ। ਤੇ ਰਾਏ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਅਟਵਾਲ ਸਾਹਿਬ ਦਾ ਇਹ ਕਹਿਣਾ ਕਿ ਹਜੇ ਜਿਹੜੇ ਮੀਟਰ ਲੱਗ ਰਹੇ ਨੇ ਉਹ ਸਿਰਫ ਸਮਾਰਟ ਨੇ, ਜਿਹੜੇ ਤੁਸੀਂ ਮੀਟਰ ਪੱਟ ਰਹੇ ਹੋ ਵੀ ਸਮਾਰਟ ਹੈ, ਜਿਹੜੇ ਖਦਸ਼ੇ ਤੁਸੀਂ ਪ੍ਰਗਟਾ ਰਹੇ ਹੋ ਉਹ ਸਿਰਫ ਖਦਸ਼ੇ ਹੈ, ਹਜੇ ਇਹਦੇ ਬਾਰੇ ਕੋਈ ਵਿਰਾਟ ਰੂਪ ਦੇ ਵਿੱਚ ਜਾਂ ਭਵਿੱਖ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਸਪਸ਼ਟੀਕਰਨ ਜਾਂ ਪੁਸ਼ਟੀਕਰਨ ਨਹੀਂ ਹੋ ਰਹੀ ਕਿ ਬਿਜਲੀ ਜਿਹੜੀ ਕਿ ਉਹ ਨਿੱਜੀ ਹੱਥਾਂ ਵਿੱਚ ਜਾ ਸਕਦੀ ਹੈ।
ਨਹੀਂ, ਮੈਂ ਇੱਥੇ ਕਹਿਣਾ ਚਾਹਾਂਗਾ ਕਿ ਅਟਵਾਲ ਸਾਹਿਬ ਦੱਬੀ ਆਵਾਜ਼ 'ਚ ਸਾਰਾ ਕੁਝ ਹੀ ਕਹਿ ਗਏ ਨੇ। ਉਹਨਾਂ ਨੇ ਇਹ ਵੀ ਆਖ ਦਿੱਤਾ ਵੀ ਇਹ ਇਹਨਾਂ ਨੂੰ ਮੁੜ ਕੇ ਪ੍ਰੀਪੇਡ ਵੀ ਕੀਤਾ ਜਾ ਸਕਦਾ। ਉਹਨਾਂ ਨੇ ਇਹ ਵੀ ਕਿਹਾ ਵੀ ਜਿਹੜਾ ਖਦਸ਼ਾ ਕਿਸਾਨਾਂ ਨੂੰ ਹੈ, ਸ਼ੱਕ ਹੈ, ਵਹਿਮ ਹੈ, ਉਹ ਸਾਨੂੰ ਵੀ ਹੈਗਾ ਵੀ ਇਹ ਨਿੱਜੀਕਰਨ ਹੱਥਾਂ 'ਚ ਦਿੱਤਾ ਜਾ ਸਕਦਾ।
ਠੀਕ ਹੈ।
ਤੋ ਉਹਨਾਂ ਦੇ ਜਿਹੜੇ ਜਵਾਬ ਦੇ ਵਿੱਚ ਇਹ ਸਾਰਾ ਕੁਝ ਸੀਗਾ ਔਰ ਇੱਕ ਕਲੀਅਰ ਹੈ, ਇਹ ਸੱਚ ਹੈ ਕਿ ਅੱਜ ਜਿਹੜੀ ਭਾਰਤ ਸਰਕਾਰ ਹੈ ਉਹ ਨਿੱਜੀਕਰਨ ਵੱਲ ਨੂੰ ਵਧ ਰਹੀ ਆ ਤੇ ਪੰਜਾਬ ਸਰਕਾਰ ਅੱਜ ਉਹਦਾ ਹੱਥ ਠੋਕਾ ਬਣ ਕੇ ਅੱਜ ਆਹ ਜਿਹੜੀ ਗੱਲ ਕਹੀ ਹੈ ਨਾ ਅਟਵਾਲ ਸਾਹਿਬ ਨੇ ਵੀ ਉਹਨਾਂ ਕੋਲ ਮੀਟਰ ਹੀ ਉਹ ਨੇ, ਯਾਨੀ ਕਿ ਸਰਕਾਰ ਨੇ ਦੂਏ ਮੀਟਰ ਬੰਦ ਹੀ ਕਰ ਦਿੱਤੇ।
ਇਸ ਵੇਲੇ ਮਹਿਕਮੇ ਨੂੰ ਅਵੇਲੇਬਲ ਹੀ ਇਹ ਕਰਤੇ ਹੈ ਤੇ ਹੌਲੀ ਹੌਲੀ ਲੱਗ ਜਾਣ, ਤੇ ਜਦੋਂ ਲੱਗ ਜਾਣਗੇ ਇਹਨੂੰ ਪ੍ਰੀਪੇਡ ਕਰ ਦੇਣਾ ਉਹਨਾਂ ਨੇ। ਇਹੋ ਹੀ ਹੈ ਨਾ ਸਮਾਰਟ ਮੀਟਰ ਜਿਹੜਾ, ਇਹ ਪ੍ਰੀਪੇਡ ਹੋ ਜਾਣਾ। ਸੋ ਅਸਲ ਜਿਹੜੀ ਗੱਲ ਹੈ ਉਹ ਉੱਥੇ ਹੀ ਆ ਵੀ ਹਜੇ, ਕਿਉਂਕਿ ਜਿੰਨਾ ਚਿਰ ਸਰਕਾਰ ਦੇ ਹੱਥ 'ਚ ਹੈ ਹਜੇ ਨਿੱਜੀਕਰਨ ਤੱਕ ਨਹੀਂ ਗਿਆ। ਉਹ ਅਟਵਾਲ ਸਾਹਿਬ ਦੀ ਗੱਲ ਸੱਚ ਹੈ, ਤਾਂ ਹਜੇ ਤਾਂ ਸਰਕਾਰੀ ਮਹਿਕਮਾ ਹੀ ਲਾ ਰਿਹਾ।
ਪਰ ਰਾਏ ਸਾਹਿਬ ਠੀਕ ਹੈ, ਅਸੀਂ ਅਟਵਾਲ ਸਾਹਿਬ ਦੀ ਗੱਲ ਨੂੰ ਸੱਚ ਮੰਨ ਲੈਂਦੇ ਹਾਂ, ਪਰ ਜਦੋਂ ਅਸੀਂ ਪੰਜਾਬ ਦੇ ਬਿਜਲੀ ਮੰਤਰੀ ਦੇ ਬਿਆਨ ਦਾ ਮੈਂ ਜ਼ਿਕਰ ਕਰਾਂ, ਅਟਵਾਲ ਸਾਹਿਬ ਵੀ ਨੇ ਸਾਡੇ ਨਾਲ, ਤੁਸੀਂ ਵੀ ਸਾਡੇ ਨਾਲ ਜੁੜੇ ਹੋਏ ਹੋ, ਉਹ ਬਿਆਨ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਪੱਤਰਕਾਰਾਂ ਵੱਲੋਂ, ਤਕਰੀਬਨ 2-3 ਹਫ਼ਤੇ ਪੁਰਾਣਾ ਉਹ ਬਿਆਨ ਜ਼ਰੂਰ ਹੈ ਕਿ ਪ੍ਰੀਪੇਡ ਮੀਟਰਾਂ ਨੂੰ ਲੈ ਕੇ ਬੜਾ ਵਿਰੋਧ ਹੋ ਰਿਹਾ, ਬਿਜਲੀ ਸੋਧ ਬਿੱਲ ਆ ਰਿਹਾ, ਉਹਦੇ ਬਾਰੇ ਕੀ ਕਹੋਗੇ? ਤਾਂ ਉਹਨਾਂ ਦਾ ਕਹਿਣਾ ਸੀ ਕਿ ਪੰਜਾਬ ਉਸ ਇੰਡੈਕਸ 'ਚ ਨਹੀਂ ਆਉਂਦਾ। ਪਰ ਜਿਵੇਂ ਕਿ ਅਟਵਾਲ ਸਾਹਿਬ ਕਹਿ ਰਹੇ ਨੇ ਕਿ ਨੀਤੀ PSPCL ਦੀ ਇਹੀ ਹੈ ਕਿ ਜੇਕਰ ਹੁਣ ਪੁਰਾਣਾ ਮੀਟਰ ਖਰਾਬ ਹੋ ਗਿਆ ਤੇ ਉਸ ਤੋਂ ਬਾਅਦ ਸਮਾਰਟ ਮੀਟਰ ਲਾਇਆ ਜਾਵੇਗਾ, ਯਾਨੀ ਕਿ ਪ੍ਰੀਪੇਡ ਮੀਟਰ ਜਾਂ ਜਿਹੜਾ ਚਿੱਪ ਵਾਲਾ ਮੀਟਰ ਕਿਹਾ ਜਾਂਦਾ ਉਹਦੇ ਬਾਰੇ ਜਿਸ ਪ੍ਰਕਾਰ ਕਾਨੂੰਨ ਦਾ ਜਾਂ ਬਿੱਲ ਦਾ ਜ਼ਿਕਰ ਹੋ ਰਿਹਾ, ਉਹਦੇ ਵਿੱਚ ਹਜੇ ਇੰਡੈਕਸ 'ਚ ਪੰਜਾਬ ਸ਼ਾਮਿਲ ਨਹੀਂ ਹੈ। ਇਹ ਤਾਂ ਮੰਤਰੀ ਦਾ ਬਿਆਨ ਹੈ, ਇਸ ਤੇ ਵਿਸ਼ਵਾਸ ਕਿਉਂ ਨਹੀਂ ਹੈ?
ਨਹੀਂ, ਦੇਖੋ ਤੁਸੀਂ ਇਹ ਕਿਉਂ ਨਹੀਂ ਇਹਨਾਂ ਨੇ ਵਿਧਾਨ ਸਭਾ 'ਚ ਮਤਾ ਪਾ ਕੇ ਇਹਦੇ ਅਗੇਂਸਟ ਭੇਜਿਆ ਜਿਹੜਾ ਬਿਜਲੀ ਸੋਧ ਬਿੱਲ 2025 ਹੈ। ਅਜੇ ਇਹ ਕੇਵਲ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਕਰ ਰਹੀ ਹੈ ਸਰਕਾਰ, ਤੇ ਬਿਜਲੀ ਮੰਤਰੀ ਕਹਿ ਰਹੇ ਨੇ, ਉਹਨਾਂ ਨੇ ਤਾਂ ਕਹਿਤਾ ਵੀ ਇਸ ਬਿੱਲ ਦਾ, ਇਹ ਵੀ ਕਹਿਤਾ ਬਿਜਲੀ ਮੰਤਰੀ ਨੇ ਕਿ ਇਸ ਬਿੱਲ ਦਾ ਕੋਈ ਇਫੈਕਟ ਨਹੀਂ ਐਡਾ ਵੱਡਾ ਹੋਣਾ।
ਬਿਲਕੁਲ।
ਅਸਲ ਦੇ ਵਿੱਚ ਇਹ ਦੱਬੀ ਆਵਾਜ਼ 'ਚ ਸਰਕਾਰ ਜਿਹੜੀ ਆ ਉਹ ਕੇਂਦਰ ਦੇ ਇਸ਼ਾਰੇ ਤੇ ਇਹ ਵੀ ਚਾਹੁੰਦੇ ਨੇ ਨਿੱਜੀਕਰਨ ਨੂੰ ਪ੍ਰਮੋਟ ਕਰਨਾ, ਇਹ ਵੀ ਚਾਹੁੰਦੇ ਨੇ ਕਿ ਇਹਨੂੰ ਜਿਹੜਾ ਜੋ ਫ੍ਰੀ ਵਾਲੀ ਸੁਵਿਧਾ ਉਹ ਤੋਂ ਕਿਵੇਂ ਨਿਕਲਣਾ, ਸਬਸਿਡੀਆਂ ਤੋਂ ਕਿਵੇਂ ਨਿਕਲਣਾ। ਸੋ ਉਹ ਜਦੋਂ ਹੌਲੀ ਹੌਲੀ ਇਹ ਪ੍ਰਾਈਵੇਟੇਸ਼ਨ ਚਲਾ ਜਾਏਗਾ, ਨਿੱਜੀਕਰਨ ਤੱਕ ਚਲਾ ਜਾਏਗਾ ਤੇ ਆਪਣੇ ਆਪ ਬੰਦ ਹੋ ਜਾਏਗਾ। ਉਹ ਜਿਵੇਂ ਸਾਡੇ ਸਾਥੀ ਕਹਿ ਰਹੇ ਨੇ, ਪਰ ਤੁਸੀਂ ਵੇਖੋਗੇ ਪਹਿਲਾਂ 350 ਦਾ ਸਿਲੰਡਰ ਸੀ, ਇਸ ਵੇਲੇ 950 ਦਾ ਹੈ। ਤੇ ਜਿਹੜਾ ਜੀਓ ਨੇ ਲਿਆਂਦਾ ਸੀਗਾ ਪਹਿਲਾਂ ਫ੍ਰੀ ਪੈਕ ਲਿਆਂਦਾ ਸੀ, ਅੱਜ 499 ਦਾ ਹੈ। ਸੋ ਇਹ ਪੋਜੀਸ਼ਨ ਜਿਹੜੀ ਆ ਹੌਲੀ ਹੌਲੀ ਇੱਧਰ ਨੂੰ ਹੀ ਜਾਣੀ ਹੈ। ਔਰ ਇਹ ਆਪਾਂ ਦਿੱਲੀ ਜਾ ਕੇ ਵੇਖ ਲਓ ਤੁਸੀਂ, ਜਿੰਨੇ ਉੱਥੇ ਫਲੈਟ ਬਣੇ ਹੋਏ ਨੇ ਹਨਾ, ਜਿੰਨੇ ਅਪਾਰਟਮੈਂਟ ਬਣੇ ਹੋਏ ਨੇ, ਉਹਨਾਂ ਦੇ ਵਿੱਚ ਚੱਲੇ ਹੀ ਰਹੇ ਨੇ ਮੀਟਰ। ਜਿੰਨਾ ਰੀਚਾਰਜ ਕਰੋਗੇ ਓਨਾ ਚੱਲਣਾ, ਨਹੀਂ ਤਾਂ ਬੰਦ। ਤੁਸੀਂ ਕਈ ਪਿੰਡਾਂ ਜਾ, ਮੈਨੂੰ ਹੁਣੇ ਅੱਜ ਮੈਂ ਸੰਗਰੂਰ ਤੋਂ ਆਇਆ, ਹੁਣੇ ਥੋੜੀ ਦੇਰ ਪਹਿਲਾਂ ਤੁਰਿਆ ਆਣਾ ਮੈਂ ਉੱਥੋਂ, ਅਜੇ ਰਸਤੇ 'ਚ ਹੀ ਆ, ਤੇ ਉੱਥੇ ਪਾਤੜਾਂ ਦੇ ਲਾਗੇ ਉੱਥੇ ਉਹ ਮੈਨੂੰ ਦੱਸ ਰਹੇ ਸੀ ਸਾਡੇ ਕਿਸਾਨ ਜਿਹੜੇ ਮੀਟਰ ਲਾਹ ਕੇ ਜਮ੍ਹਾਂ ਕਰਾ ਕੇ ਆਏ, ਉਹ ਕਹਿੰਦੇ ਛੰਨਾ ਪਿੰਡ ਪੈਂਦਾ ਲਾਗੇ ਹੀ ਉੱਥੇ, ਉੱਥੇ ਛੰਨਾ ਪਿੰਡ ਦੇ ਵਿੱਚ ਉਹ ਇੱਕ ਜੀ ਹੈ ਘਰ ਦਾ, ਮਜ਼ਦੂਰ ਪਰਿਵਾਰ ਹੈ, ਉਹ ਮਤਲਬ ਹਸਬੈਂਡ ਵਾਈਫ ਹੈ ਦੋਵੇਂ ਹੀ, ਤੇ ਉਹਨਾਂ ਦੇ ਕੋਈ ਏਸੀ ਨਹੀਂ ਲਗਾਇਆ, ਕੋਈ ਹੀਟਰ ਨਹੀਂ ਲਗਾਇਆ, ਕੋਈ ਫਰਿੱਜ ਨਹੀਂ ਤੱਕ ਨਹੀਂ ਘਰ, ਤੇ ਉਹਦਾ 25,000 ਬਿੱਲ ਆ ਗਿਆ।
ਜੀ
ਇਹ ਤਾਂ ਉਹੀ ਚੱਲੀ ਜਾਂਦੇ ਜਿਹੜੇ ਸਮਾਰਟ ਮੀਟਰ ਕਹਿ ਰਹੇ ਨੇ ਅਟਵਾਲ ਸਾਹਿਬ।
ਠੀਕ ਹੈ। ਹਾਂ, ਇਹ ਸਮੱਸਿਆਵਾਂ ਬਹੁਤ ਨੇ ਰਾਏ ਸਾਹਿਬ, ਇਹ ਸਮੱਸਿਆਵਾਂ ਬਹੁਤ ਆਉਂਦੀਆਂ ਨੇ ਕਿ ਉਦੋਂ ਬਾਅਦ ਜਦੋਂ ਉਹ ਵਿਅਕਤੀ ਕਿਤੇ ਨਾ ਕਿਤੇ ਜਾਂਦਾ ਹੈ ਦਫ਼ਤਰਾਂ ਦੇ ਵਿੱਚ, ਬਿਜਲੀ ਵਿਭਾਗ ਦਫ਼ਤਰਾਂ ਦੇ ਵਿੱਚ, ਤਾਂ ਕਾਫੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ, ਮਜਬੂਰਨ ਬਿੱਲ ਭਰਨਾ ਵੀ ਪੈਂਦਾ। ਕਈ ਵਾਰ ਅਜਿਹੀ ਸਥਿਤੀ ਆਈ ਕਿ ਕਰਜ਼ਾ ਚੁੱਕ ਕੇ ਬਿੱਲ ਭਰਦੇ ਨਜ਼ਰ ਆਏ ਨੇ। ਅਟਵਾਲ ਸਾਹਿਬ, ਇਸ ਚੀਜ਼ ਤੇ ਸਪਸ਼ਟ ਜ਼ਰੂਰ ਕਰਿਓ, ਕਿ ਜੇਕਰ ਚਿੱਪ ਵਾਲੇ ਮੀਟਰ ਲੱਗਦੇ ਨੇ, ਜਿਵੇਂ ਕਿ ਰਾਏ ਸਾਹਿਬ ਕਹਿੰਦੇ ਸੀ ਕਿ ਕੋਈ ਬਾਹਲਾ ਲੋੜ ਨਹੀਂ ਪੈਣੀ, ਉਹਨਾਂ ਨੂੰ ਸਮਾਰਟ ਨੂੰ ਹੀ ਚਿੱਪ ਵਾਲਾ ਮੀਟਰ ਕਰ ਦਿੱਤਾ ਜਾਵੇਗਾ, ਕੀ ਇਦਾਂ ਹੋ ਸਕਦਾ ਜਾਂ ਫਿਰ ਸਾਰਾ ਜਿਹੜਾ ਅਸੀਂ ਕਹਿੰਦੇ ਢਾਂਚਾ ਆ ਉਹ ਬਦਲਣਾ ਪਵੇਗਾ?
ਹੁਣ ਇਹਦੇ 'ਚ ਮੈਂ ਇੱਕ ਨਾ ਜਿਹੜੀ ਹੁਣੇ ਤੁਸੀਂ ਇੱਕ ਬੜਾ ਇੰਪੋਰਟੈਂਟ ਇੱਕ ਇਸ਼ੂ ਚੱਕਿਆ ਸੀ ਕਿ ਮੰਤਰੀ ਸਾਹਿਬ ਦਾ ਕਹਿਣਾ ਹੈ, ਸਾਡੇ ਮਾਣਯੋਗ ਬਿਜਲੀ ਮੰਤਰੀ ਜੀ ਨੇ ਅਰੋੜਾ ਸਾਹਿਬ, ਵੀ ਪੰਜਾਬ ਉਹ ਗਿਣਤੀ 'ਚ ਨਹੀਂ ਆਉਂਦਾ, ਇੰਡੈਕਸ 'ਚ ਨਹੀਂ ਆਉਂਦਾ।
ਜੀ ਬਿਲਕੁਲ
ਉਹ ਸ਼ਾਇਦ ਕੋਈ ਕਮਿਊਨੀਕੇਸ਼ਨ ਐਰਰ ਹੋਈ ਹੈ, ਕੋਈ ਗਲਤੀ ਹੋਈ ਹੈ ਉਹਨਾਂ ਤੋਂ ਸਮਝਣ 'ਚ ਜਾਂ ਉਹਨਾਂ ਨੂੰ ਦੱਸਣ ਵਾਲੇ ਸੀ ਜਿਹੜੇ।
ਜੀ,
ਪੰਜਾਬ 'ਤੇ ਵੀ ਇਹ ਸਭ ਕੁਝ ਲਾਗੂ ਹੋਊਗਾ। ਇਹ ਕਹਿਣਾ ਅਤਕਥਨੀ ਹੈ ਵੀ ਉਹ ਬਿਜਲੀ ਬਿੱਲ ਆ ਪੰਜਾਬ 'ਤੇ ਲਾਗੂ ਨਹੀਂ ਹੋਊਗਾ।
ਠੀਕ ਹੈ, ਠੀਕ ਹੈ,
ਪੰਜਾਬ 'ਤੇ ਵੀ ਉਹ ਲਾਗੂ ਹੋਊਗਾ ਜੇ ਬਿਜਲੀ ਬਿੱਲ ਕਾਨੂੰਨ ਬਣ ਗਿਆ।
ਨਹੀਂ ਬਿਲਕੁਲ ਉਹ ਲਾਗੂ ਹੋਏਗਾ, ਪਰ ਉਹਨਾਂ ਦਾ ਕਹਿਣਾ ਸੀ ਕਿ ਪੁਰਾਣੇ ਮੀਟਰ ਜਿਹੜੇ ਲੱਗੇ ਹੋਏ ਆ ਲੱਗੇ ਹੋਏ ਆ, ਨਵਾਂ ਮੀਟਰ ਜਿਹੜਾ ਕਿ ਹੈ ਉਸ ਨੀਤੀ ਨਾਲ ਲੱਗੇਗਾ।
ਦੂਜਾ ਆਪਾਂ ਬਿਲਕੁਲ ਲਾਗੂ ਹੋਊਗਾ ਜੀ। ਜੀ, ਉਹ ਰਿਪਲੇਸ ਹੋ ਰਹੇ ਨੇ ਜੀ, ਪੁਰਾਣੇ ਮੀਟਰ ਵੀ ਬਦਲੇ ਜਾ ਰਹੇ ਨੇ ਹੌਲੀ ਹੌਲੀ, ਉਹ ਵੀ ਬਦਲੇ ਜਾ ਰਹੇ ਨੇ ਜੀ, ਬਿਲਕੁਲ ਬਦਲੇ ਜਾਣਗੇ।
ਬਿਲਕੁਲ। ਅੱਛਾ, ਪੁਰਾਣੇ ਮੀਟਰ ਵੀ ਸਾਰੇ ਬਦਲੇ ਜਾ ਰਹੇ ਨੇ। ਇਹਨਾਂ ਸਮਾਰਟ ਮੀਟਰ ਨੂੰ ਚਿੱਪ ਵਾਲਾ ਮੀਟਰ, ਜਿਹਨੂੰ ਚਿੱਪ ਵਾਲਾ ਮੀਟਰ ਜਾਂ ਪ੍ਰੀਪੇਡ ਮੀਟਰ ਕਿਹਾ ਜਾ ਰਿਹਾ, ਉਹ ਕੀਤਾ ਜਾ ਸਕਦਾ ਹੈ ਸੁਖਾਲਾ?
ਕੀਤਾ ਜਾ ਸਕਦਾ ਜੀ। ਇਹਨਾਂ ਦੇ ਵਿੱਚ ਦੇਖੋ, ਮੀਟਰ ਸਾਡੇ ਕੋਲ ਪਹਿਲਾਂ ਵੀ ਸੀ ਜਿਹੜੇ ਕਮਿਊਨੀਕੇਟ ਕਰਦੇ ਸੀ, ਇੰਡਸਟਰੀ ਦੇ ਵੱਡੇ ਇੰਡਸਟਰੀਅਲ ਘਰਾਣਿਆਂ ਦੇ ਲੱਗਦੇ ਰਹੇ ਹੈ, ਜਿਨ੍ਹਾਂ ਦੇ ਵਿੱਚ ਮੋਡਮ ਲੱਗਿਆ ਹੁੰਦਾ ਸੀ, ਸਿਮ ਪੈਂਦਾ ਸੀ, ਉਹ ਰੀਡਿੰਗ ਸਾਡੇ ਕੋਲ ਡਾਇਰੈਕਟ ਆਉਂਦੀ ਸੀ।
ਯਾਨੀ ਠੀਕ ਹੈ,
ਤੇ ਇਹ ਮੀਟਰਾਂ ਦੇ ਵਿੱਚ ਜਿਹੜੇ ਹੁਣ ਜਿਨ੍ਹਾਂ ਨੂੰ ਸਮਾਰਟ ਮੀਟਰ ਕਿਹਾ ਜਾਂਦਾ, ਇਹਨਾਂ ਦੇ ਵਿੱਚ ਨਾਲ ਇੱਕ ਰਿਲੇ ਵੀ ਹੈ ਜਿਹਦੇ ਨਾਲ ਅਸੀਂ ਰਿਮੋਟਲੀ ਡਿਸਕਨੈਕਟ ਵੀ ਕਰ ਸਕਦੇ ਹਾਂ ਮੀਟਰਾਂ।
ਮੀਟਰ ਨੂੰ ਡਿਸਕਨੈਕਟ ਸੌਖਾ ਕੀਤਾ ਜਾ ਸਕਦਾ ਹੈ। ਇਹਦਾ ਮਤਲਬ ਵੀ ਜੇਕਰ ਬਿੱਲ ਨਹੀਂ ਭਰਿਆ ਗਿਆ
ਹਾਂਜੀ, ਉਹ ਪ੍ਰੀਪੇਡ ਮੋਡ ਦੇ ਵਿੱਚ ਕੀਤਾ ਜਾ ਸਕਦਾ।
ਤਾਂ।
ਹਲੇ ਕੋਈ ਪਾਲਿਸੀ ਨਹੀਂ ਹੈ, ਹਲੇ ਕੋਈ ਮੀਟਰ ਪ੍ਰੀਪੇਡ ਨਹੀਂ ਕੀਤਾ ਗਿਆ, ਹਲੇ ਨੇੜਲੇ ਭਵਿੱਖ ਵਿੱਚ ਕੋਈ ਉਮੀਦ ਵੀ ਨਹੀਂ ਹੈ। ਜੋ ਸਰਕਾਰ ਦੇ ਵੀ ਜੋ ਅਸੀਂ ਬਿਆਨ ਪੜ੍ਹੇ ਨੇ, ਸੁਣਿਆ, ਸਰਕਾਰ ਦੀ ਵੀ ਕੋਈ, ਪੰਜਾਬ ਸਰਕਾਰ ਦੀ ਐਟਲੀਸਟ ਕੋਈ ਪਾਲਿਸੀ ਨਹੀਂ ਹੈ, ਪਰ ਕੇਂਦਰ ਸਰਕਾਰ ਇਹ ਕਹਿ ਰਹੀ ਹੈ ਕਿ ਪ੍ਰੀਪੇਡ ਮੀਟਰ ਕਰੋ।
ਅੱਛਾ, ਜਿਵੇਂ ਦਿੱਲੀ ਦਾ ਜ਼ਿਕਰ ਕੀਤਾ ਗਿਆ, ਬਹੁਤ ਸਾਰੇ ਫਲੈਟਾਂ ਦੇ ਵਿੱਚ ਜਾਂ ਬਹੁਤ ਸਾਰੀਆਂ ਜਿਹੜੀਆਂ ਸਮਾਰਟ ਸਿਟੀਜ਼ ਬਣ ਰਹੀਆਂ ਨੇ, ਜੋ ਫਲੈਟਸ ਕਲੋਨੀਆਂ ਬਣਾਈ ਜਾਂਦੇ ਨੇ, ਪ੍ਰੀਪੇਡ ਵਾਲੇ ਮੀਟਰ ਉੱਥੇ ਲੱਗ ਗਏ ਨੇ। ਜਿਹੜੇ ਪ੍ਰੀਪੇਡ ਵਾਲੇ ਮੀਟਰ ਹੁੰਦੇ ਅਟਵਾਲ ਸਾਹਿਬ, ਇਹਦੇ ਨਾਲ ਫਾਇਦਾ ਹੋਵੇਗਾ ਜਾਂ ਨੁਕਸਾਨ ਹੋਵੇਗਾ?
ਜੀ ਜੀ, ਇਹ ਦੋ ਹੀ ਪੱਖ ਨੇ ਜੀ ਇਹਦੇ। ਇੱਕ ਫਾਇਦਾ ਇਸ ਤਰ੍ਹਾਂ ਹੈ, ਦੇਖੋ ਖਪਤਕਾਰ ਨੂੰ ਫਾਇਦਾ ਕੀ ਹੋਊਗਾ ਕਿ ਖਪਤਕਾਰ ਨੇ ਜਿੰਨੀ ਬਿਜਲੀ ਵਰਤਣੀ ਹੈ ਓਨਾ ਕੁ ਰੀਚਾਰਜ ਕਰਾਊ।
ਜੀ
ਉਹਦੇ ਵਿੱਚ ਇੱਕ ਅਸੀਂ ਇੱਕ ਮਹੀਨੇ ਦਾ ਐਡਵਾਂਸ ਲੈਂਦੇ ਹਾਂ ਖਪਤਕਾਰ ਤੋਂ ਉਹਦੀ ਬਿਜਲੀ ਕੰਜ਼ੰਪਸ਼ਨ ਦਾ, ਜਿਹਨੂੰ ਅਸੀਂ ACD ਕਹਿੰਦੇ ਹਾਂ।
ਠੀਕ ਹੈ।
ਉਹਨੂੰ ਜਮ੍ਹਾਂ ਕਰਾਉਣ ਦੀ ਲੋੜ ਨਹੀਂ, ਕਿਉਂਕਿ ਪੈਸੇ ਉਹ ਖੁਦ ਐਡਵਾਂਸ ਦੇ ਰਿਹਾ। ਜੇ ਉਹਦੇ ਪੈਸੇ ਬਚਦੇ ਆ ਕੋਈ, ਤਾਂ ਉਹਦੇ 'ਚ ਬਿਲਕੁਲ ਪ੍ਰੋਵੀਜ਼ਨ ਹੋਊਗੀ ਕਿ ਖਪਤਕਾਰ ਨੂੰ ਉਹ ਪੈਸਿਆਂ ਦਾ ਫਾਇਦਾ ਹੋਵੇ। ਤੇ ਐਜ਼ ਅ ਬਿਜਲੀ ਯੂਟਿਲਿਟੀ PSPCL ਨੂੰ ਫਾਇਦਾ ਇਹ ਹੋਊਗਾ ਕਿ ਪੈਸੇ ਐਡਵਾਂਸ 'ਚ ਆ ਗਏ ਨੇ, ਪੈਸੇ ਨਹੀਂ ਮਰਨਗੇ, ਡਿਫਾਲਟਿੰਗ ਦੇ ਚਾਂਸਸ ਘੱਟ ਜਾਣਗੇ।
ਇਹ 30 ਦਿਨਾਂ ਦਾ ਮਹੀਨੇ ਦਾ ਸਲੋਟ ਹੁੰਦਾ ਹੈ ਜਾਂ ਜਿਵੇਂ ਮੋਬਾਈਲ ਕੰਪਨੀਆਂ ਨੇ 28 ਦਿਨ ਦਾ ਜਾਂ 22 ਦਿਨ ਦਾ ਸਲੋਟ?
ਹਜੇ ਐਵੇਂ ਦੀ ਕੋਈ ਪਾਲਿਸੀ ਨਹੀਂ ਹੈ, ਬਟ ਜਿਹੜੀਆਂ ਹੋਰ ਸਟੇਟਾਂ ਦੇ ਵਿੱਚ ਹੋਇਆ ਉੱਥੇ 30 ਦਿਨ ਦਾ ਵੀ ਹੈ, ਈਵਨ ਤੁਸੀਂ ਯੂਨਿਟ ਵੀ ਰੀਚਾਰਜ ਕਰਾ ਸਕਦੇ ਹੋ।
ਠੀਕ ਹੈ,
ਹੋਰ ਜਗ੍ਹਾ ਹੋਇਆ, ਪੰਜਾਬ ਦੇ ਵਿੱਚ ਕਿਤੇ ਨਹੀਂ ਹੈ, ਨਾ ਹਜੇ ਕੋਈ ਪਾਲਿਸੀ ਹੈ ਜੀ।
ਠੀਕ ਹੈ। ਰਾਏ ਸਾਹਿਬ, ਉਹ ਕਹਿੰਦੇ ਫਾਇਦਾ ਹੁੰਦਾ ਨਜ਼ਰ ਆਵੇਗਾ ਜੇਕਰ ਇਹ ਬਿਜਲੀ ਵਾਲੇ ਮੀਟਰ ਜਿਹੜੇ ਸਮਾਰਟ ਨੇ ਉਹ ਲੱਗ ਗਏ, ਕਿ ਜਿੰਨੇ ਦਾ ਰੀਚਾਰਜ ਕਰਾ ਲਿਆ ਉਹ ਪਹਿਲਾਂ ਐਡਵਾਂਸ ਪੈਸੇ ਜਮ੍ਹਾਂ ਕਰਾ ਦਿੱਤੇ ਗਏ ਤਾਂ ਖਪਤਕਾਰ ਨੂੰ ਓਨੇ ਦੀ ਬਿਜਲੀ ਮਿਲ ਜਾਊਗੀ।
ਮੈਂ ਬੇਨਤੀ ਕਰਾਂਗਾ, ਅਟਵਾਲ ਸਾਹਿਬ ਬੜੇ ਪਿਆਰੇ ਵੀਰ ਨੇ, ਪਰ ਉਹਨਾਂ ਨੇ ਸੱਚ ਵੀ ਬਿਆਨ ਕੀਤਾ ਵੀ ਇਹਨੂੰ ਪ੍ਰੀਪੇਡ ਕੀਤਾ ਜਾ ਸਕਦਾ।
ਨਹੀਂ, ਉਹ ਬੋਲ ਗਏ, ਉਹ ਸਾਰਾ ਕੁਝ ਕਰ ਗਏ, ਕਹਿੰਦੇ ਪੰਜਾਬ ਤੇ ਲਾਗੂ ਹੋਵੇਗੀ ਜੀ, ਉਹ ਕਹਿੰਦੇ ਪੰਜਾਬ ਤੇ ਵੀ ਲਾਗੂ ਹੋਵੇਗੀ, ਇਹ ਨਹੀਂ ਕਿ ਪੰਜਾਬ ਬਾਹਰ ਨਹੀਂ ਹੈ, ਤੇ ਇਸੇ ਨੂੰ ਪ੍ਰੀਪੇਡ ਕੀਤਾ ਜਾ ਸਕਦਾ, ਪਰ ਉਹ ਕਹਿੰਦੇ ਫਾਇਦਾ ਹੋ ਸਕਦਾ ਹੈ।
ਉਹਨਾਂ ਨੇ ਇਹ ਵੀ ਅੱਛਾ, ਉਹਨਾਂ ਨੇ ਇਹ ਵੀ ਕਹਿਤਾ ਵੀ ਇਕਨੋਮੀ ਗਏ, ਉਹਨਾਂ ਨੇ ਕਿਹਾ ਹਾਂ, ਉਹਨਾਂ ਨੇ ਹਾਂ ਹਾਂ। ਅੱਛਾ, ਮੈਂ ਹੁਣ ਬੇਨਤੀ ਕਰ ਰਿਹਾ, ਨਹੀਂ ਨਹੀਂ, ਮੈਂ ਦੱਸਦਾ ਜੀ ਇਹਦਾ ਫਾਇਦਾ ਕੀ ਹੋਣਾ ਜੀ। ਮੇਰੀ ਪਹਿਲਾਂ ਬੇਨਤੀ ਇੱਕ ਸਿੱਧੀ ਆ, ਉਹ ਸੁਣਿਓ। ਤੇ ਆਮ ਜਿਹੜੀਆਂ ਸਰਕਾਰਾਂ ਹੁੰਦੀਆਂ ਲੋਕਾਂ ਵਾਸਤੇ ਹੁੰਦੀਆਂ, ਲੋਕਾਂ ਦੇ ਭਲੇ ਵਾਸਤੇ ਹੁੰਦੀਆਂ।
ਜੀ
ਤੇ ਸਰਕਾਰ ਜਿਹੜੀ ਹੈ ਉਹ ਜੇ ਭਲਾ ਕਰਨਾ ਚਾਹੇ ਤੇ ਇੱਕ ਗਰੀਬ ਪਰਿਵਾਰ ਹੈ, ਉਹਦੇ ਕੋਲੋਂ ਮੰਨ ਲਓ ਇਹ ਜਿੰਨਾ ਉਹਨਾਂ ਨੇ ਕਿਹਾ ਵੀ ਡਿਫਾਲਟਿੰਗ ਲਾਈਨ 'ਚ ਨਹੀਂ ਜਾਓਗੇ, ਇਹ ਗਰੀਬ ਪਰਿਵਾਰ ਹੈ, ਉਹਦੇ ਕੋਲੋਂ ਬਿਜਲੀ ਦਾ ਬਿੱਲ ਨਹੀਂ ਤਾਰਿਆ ਜਾਂਦਾ।
ਜੀ,
ਉਹ 4 ਦਿਨ ਬਿਜਲੀ ਰਿਕੁਐਸਟ ਕਰਕੇ SDO ਸਾਹਿਬ ਨੂੰ ਚਲਾ ਲੈਂਦਾ। ਉਹ ਕਹਿੰਦਾ ਜੀ ਮੇਰੀਆਂ ਕਿਸ਼ਤਾਂ ਕਰ ਦਿਓ, ਮੈਂ ਬਿਜਲੀ ਆਪਣੀ ਚਲਾ ਲੈਂਦਾ। ਪਰ ਇਹਦੇ ਵਿੱਚ ਇਹ ਹੋ ਜਾਏਗਾ ਵੀ ਐਡਵਾਂਸ ਪੈਸੇ ਪਾਊ ਤੇ ਚੱਲੂ, ਨਹੀਂ ਤਾਂ ਰਾਤ ਨੂੰ 12 ਵਜੇ ਕੁੱਲ 12 ਵਜੇ ਬਿਜਲੀ ਉਹਦੀ ਬੰਦ। ਫਿਰ ਜਿੱਦਣ ਉਹ ਵਿਚਾਰੇ ਕੋਲ ਪੈਸੇ ਆਉਣਗੇ ਉਦਣ ਬਿਜਲੀ ਚਾਲੂ ਹੋਊ, ਨਹੀਂ ਤਾਂ ਉਹਦੀ ਬਿਜਲੀ ਨਹੀਂ ਚਾਲੂ ਹੋਊ। ਤੇ ਫਿਰ ਇਹ ਕਾਹਦਾ ਭਲਾ ਕਰਨ ਲੱਗੀ ਜੀ ਸਰਕਾਰ? ਸਰਕਾਰ ਤੇ ਬਿਜ਼ਨਸ ਕਰ ਰਹੀ ਹੈ, ਸਰਕਾਰ ਤਾਂ ਨਿੱਜੀਕਰਨ ਨੂੰ ਦੇ ਰਹੀ ਕੰਪਨੀਆਂ ਨੂੰ, ਕੰਪਨੀਆਂ ਵੀ ਬਿਜ਼ਨਸ ਕਰਨਗੀਆਂ, ਸਰਕਾਰ ਵੀ ਬਿਜ਼ਨਸ ਕਰੂਗੀ। ਸੋ ਅਸਲ ਦੇ ਵਿੱਚ ਲੋਕ ਭਲਾਈ ਦੇ ਕੰਮਾਂ ਤੋਂ ਸਰਕਾਰਾਂ ਭੱਜ ਰਹੀਆਂ ਨੇ, ਲੋਕਾਂ ਦੇ ਭਲਾਈ ਵਾਸਤੇ ਸਰਕਾਰਾਂ ਬਣਾਈ ਜਾਂਦੀਆਂ ਨੇ, ਚੁਣੀਆਂ ਜਾਂਦੀਆਂ ਨੇ। ਤੇ ਇਸ ਕਰਕੇ ਮੈਂ ਇੱਕੋ ਹੀ ਗੱਲ ਕਵਾਂ, ਇਹ ਕੇਵਲ ਤੇ ਕੇਵਲ ਅੱਜ ਜੋ ਸਿਸਟਮ ਕੇਂਦਰ ਸਰਕਾਰ ਕਰਨਾ ਚਾਹ ਰਹੀ ਹੈ ਉਹੀ ਭਗਵੰਤ ਮਾਨ ਸਰਕਾਰ ਕਰਨਾ ਚਾਹੁੰਦੀ ਹੈ। ਇਧਰ ਨੂੰ ਹੀ ਧੱਕਿਆ ਜਾ ਰਿਹਾ ਸਾਰਾ ਕੋਈ ਨਿੱਜੀਕਰਨ ਵੱਲ ਨੂੰ। ਸੋ ਇਹ ਨਿੱਜੀਕਰਨ ਦੇ ਹੱਥਾਂ ਜਦੋਂ ਚਲਾ ਗਿਆ ਫਿਰ ਤਾਂ ਉਹਨਾਂ ਦੀ ਮਰਜ਼ੀ ਚੱਲੇਗੀ, ਉਹਨਾਂ ਦਾ ਡੰਡਾ ਚੱਲੇਗਾ ਤੇ ਕਦੋਂ ਉਹਦੀ ਬਿਜਲੀ ਮਗਰੋਂ ਬੰਦ ਕਰ ਦੇਣੀ ਹੈ ਤੇ ਕਦੋਂ ਚਲਾਉਣੀ। ਭਾਈ ਇਹ ਪੈਸੇ ਦਿਓਗੇ ਤੇ ਚੱਲੂ, ਨਹੀਂ ਤਾਂ ਨਹੀਂ ਚੱਲੂ, ਨਹੀਂ ਤਾਂ ਬਿਜਲੀ ਗੁੱਲ। ਸੋ ਇਸ ਕਰਕੇ ਇਹ 'ਚ ਕਦੇ ਭਲਾ ਨਹੀਂ ਹੋਣਾ, ਕਿਸੇ ਦਾ ਫਾਇਦਾ ਨਹੀਂ ਹੋਣਾ ਜੀ।
ਠੀਕ ਹੈ। ਰਾਏ ਸਾਹਿਬ ਦਾ ਖਦਸ਼ਾ ਅਟਵਾਲ ਸਾਹਿਬ ਇਹ ਹੈ ਕਿ ਜਿਵੇਂ ਅੱਜ ਕੱਲ੍ਹ ਟਾਈਮ ਹੈ, ਕਿਸੇ ਨੂੰ ਮਿੰਨਤ ਤਰਲਾ ਕਰਕੇ ਕਿਸੇ ਨਾਲ ਮੋਹ ਪਿਆਰ ਦੇ ਨਾਲ ਐਕਸਟੈਂਸ਼ਨ ਲੈ ਲੈਂਦੇ ਹਾਂ ਆਪਾਂ 2-4 ਦਿਨ ਦੀ, ਤਾਂ ਉਹ ਐਕਸਟੈਂਸ਼ਨ ਨਹੀਂ ਮਿਲਣੀ ਕਿ ਜੇਕਰ ਅੱਜ ਰਾਤ ਦੀ 12 ਵਜੇ ਤੱਕ ਦੀ, 10 ਦਸੰਬਰ ਰਾਤ 12 ਵਜੇ ਤੱਕ ਦੇ ਰੀਚਾਰਜ ਕੀਤੇ ਗਏ ਨੇ ਤੇ 12:01 ਤੇ ਪੈਸੇ ਨਹੀਂ ਪਾਏ ਗਏ ਤਾਂ ਬੱਤੀ ਗੁੱਲ ਹੈ। ਤਾਂ ਉਹ ਐਕਸਟੈਂਸ਼ਨ ਜਿਹੜੀ ਹੈ, ਹਾਲਾਂਕਿ ਮੋਬਾਈਲ ਕੰਪਨੀਆਂ ਵੀ ਕਿਤੇ ਨਾ ਕਿਤੇ ਵਾਰਨਿੰਗ ਪਹਿਲਾਂ ਦੇ ਦਿੰਦੀਆਂ ਨੇ, ਤਾਂ ਅਜਿਹੀ ਕੋਈ ਐਕਸਟੈਂਸ਼ਨ ਦੀ ਪ੍ਰਸਤਾਵਨਾ ਹੈਗੀ ਹੈ, ਪ੍ਰਸਤਾਵ ਹੈਗਾ ਕਿ ਐਕਸਟੈਂਸ਼ਨ ਦਿੱਤੀ ਜਾ ਸਕਦੀ?
ਮੇਰੀ ਫੇਰ ਬੇਨਤੀ ਹੈ ਜੀ ਕਿ ਹਾਲੇ ਪੰਜਾਬ ਦੇ ਵਿੱਚ ਕੋਈ ਪਾਲਿਸੀ ਨਹੀਂ ਹੈ, ਇਹਦੇ ਬਾਰੇ ਸਾਨੂੰ ਵੀ ਨਹੀਂ ਪਤਾ, ਪਰ ਜੋ ਖਦਸ਼ੇ ਉਹਨਾਂ ਨੇ ਜ਼ਾਹਰ ਕੀਤੇ ਨੇ ਰਾਏ ਸਾਹਿਬ ਨੇ, ਉਹ ਹੋ ਸਕਦਾ ਕੱਲ੍ਹ ਨੂੰ ਹੋ ਜਾਣ।
ਅਟਵਾਲ ਸਾਹਿਬ
ਹਜੇ ਕੋਈ ਇਹੋ ਜਿਹੀ ਪਾਲਿਸੀ ਨਹੀਂ। ਮੈਂ ਇਹਦੇ ਬਾਰੇ ਕੋਈ ਕਮੈਂਟ, ਤੇ ਇਹਦੇ 'ਚ ਮੇਰੀ ਇੱਕ ਹੋਰ ਬੇਨਤੀ ਹੈ, ਇਹ 'ਚ ਮੈਂ ਐਡ ਹੀ ਕਰੂੰਗਾ।
ਜੀ ਜੀ
ਆਹ ਹੁਣੇ ਤੁਸੀਂ ਇੰਡੀਗੋ ਵਾਲਾ ਵੀ ਦੇਖਿਆ ਹੀ ਹੈ ਕਿ ਜਦੋਂ ਲੋਡ ਵੱਧ ਗਈ, ਟਿਕਟਾਂ ਦੀ ਮੰਗ ਵੱਧ ਗਈ, ਤਾਂ 50-50 ਹਜ਼ਾਰ, ਲੱਖ ਲੱਖ ਰੁਪਇਆ ਵੀ ਹੋ ਗਿਆ, ਜਿਹੜੀ ਅਦਰਵਾਈਜ਼ 3-3 4-4 ਹਜ਼ਾਰ 'ਚ ਹਵਾਈ ਜਹਾਜ਼ ਦੀ ਟਿਕਟ ਮਿਲਦੀ ਰਹੀ ਹੈ।
ਠੀਕ ਹੈ।
ਤੇ ਅੱਜ ਇੱਕ ਇਹਦੇ ਵਿੱਚ ਹੋਰ ਜਿਹੜਾ ਫੈਕਟਰ ਆਉਂਦਾ ਉਹ ਹੈ ਜੀ ਟਾਈਮ ਆਫ ਡੇ ਟੈਰਿਫ ਕਰਕੇ। ਉਹ ਜਿਹੜਾ ਹੁਣ ਬਿਜਲੀ ਸੋਧ ਬਿੱਲ 2025 ਹੈ ਜਿਹੜਾ ਆਉਣਾ ਹੈ, ਉਹਦੇ ਵਿੱਚ ਇਹ ਹੋਊਗਾ ਕਿ ਜਿਸ ਸਮਿਆਂ ਦੇ ਦੌਰਾਨ ਬਿਜਲੀ ਦੀ ਮੰਗ ਜ਼ਿਆਦਾ ਹੈ, ਸਵੇਰੇ ਤੇ ਸ਼ਾਮ ਨੂੰ, ਉਦੋਂ ਬਿਜਲੀ ਦੇ ਰੇਟ ਅਲੱਗ ਹੋਣਗੇ, ਜਦੋਂ ਬਿਜਲੀ ਦੀ ਮੰਗ ਘੱਟ ਹੈ ਉਦੋਂ ਰੇਟ ਅਲੱਗ ਹੋਣਗੇ। ਹੁਣ ਇੱਥੇ ਵੀ ਦੋਹੇ ਪਹਿਲੂ ਨੇ ਤੇ ਇਹ ਐਕਸਪਲੋਇਟ ਵੀ ਕੀਤਾ ਜਾ ਸਕਦਾ ਖਪਤਕਾਰ ਨੂੰ।
ਠੀਕ ਹੈ।
ਜੇ ਪਬਲਿਕ ਸੈਕਟਰ ਹੈ ਮੇਬੀ ਸ਼ਾਇਦ ਬਚ ਜੇ, ਜੇ ਪ੍ਰਾਈਵੇਟ ਕੰਪਨੀਆਂ ਆਈਆਂ ਤਾਂ ਉਹ ਡੈਫੀਨਿਟਲੀ ਇਹਨੂੰ ਐਕਸਪਲੋਇਟ ਕਰਨਗੀਆਂ। ਸ਼ਾਮ ਨੂੰ ਜੇ ਤੁਸੀਂ ਬਿਜਲੀ ਘਰੇ ਰਾਤੀ ਬਿਜਲੀ ਬਾਲੋਗੇ, ਪੱਖੇ ਚਲਾ ਲਏ, ਹੋਰ ਕਰ ਲਿਆ, ਜਾਂ ਸਵੇਰੇ ਗੀਜ਼ਰ ਚਲਾ ਲਿਆ, ਤਾਂ ਤੁਸੀਂ ਮੇਬੀ 10-10, 12-12 ਰੁਪਏ, 15 ਰੁਪਏ ਯੂਨਿਟ ਵੀ ਦੇਵੋਗੇ।
ਯਾਨੀ ਕਿ ਇੱਕ ਤਾਂ ਸਬਸਿਡੀ ਵਾਲਾ ਜਿਹੜਾ
ਤਾਂ ਉਹ ਜਿਹੇ ਟੀਚੇ ਇੱਥੇ ਬਿਲਕੁਲ ਹੈ, ਟਾਈਮ ਆਫ ਡੇ ਤੇ ਹੋਰ ਇਹੋ ਜਿਹੀਆਂ ਚੀਜ਼ਾਂ, ਇਹ ਵੀ ਸਮਾਰਟ ਮੀਟਰ ਦੇ ਥਰੂ ਹੀ ਲਾਗੂ ਹੋਣੀਆਂ ਜੇ ਪ੍ਰਾਈਵੇਟਾਈਜ਼ ਵਾਲੇ ਪਾਸੇ ਨੂੰ ਤੁਰ ਪਿਆ। ਤੇ ਇਹਦੇ ਵਿੱਚ ਜੀ ਫਿਰ ਜਿਹੜਾ ਕੇਂਦਰ ਸਰਕਾਰ ਦੀ ਜੋ ਪਲਾਨ ਸੀ, ਇਹਦੇ ਵਿੱਚ RDSS ਇੱਕ ਸਕੀਮ ਹੈ, ਉਹਦੇ ਅਧੀਨ ਸਮਾਰਟ ਮੀਟਰ ਜੋ ਲੱਗਣੇ ਆ, ਉਹਦੇ ਵਿੱਚ ਪੰਜਾਬ ਨੂੰ 5 ਜ਼ੋਨਾਂ ਦੇ ਵਿੱਚ ਵੰਡਿਆ ਗਿਆ।
ਜੀ ਜੀ ਜੀ
ਪੰਜ ਤੇ ਹਰੇਕ ਜ਼ੋਨ ਦੇ ਵਿੱਚ ਇੱਕ ਪ੍ਰਾਈਵੇਟ ਪਲੇਅਰ ਨੂੰ ਇਹ ਕਿਹਾ ਜਾਊਗਾ ਕਿ ਇੱਥੇ ਜੀ ਸਮਾਰਟ ਮੀਟਰ ਲਾਓ, ਤੇ ਉਹ ਸਮਾਰਟ ਮੀਟਰ ਨੂੰ ਚਲਾਉਣਾ, ਉਹਨੂੰ ਚੱਲਦਾ ਰੱਖਣਾ ਸਾਰੀ ਉਸ ਪ੍ਰਾਈਵੇਟ ਪਲੇਅਰ ਦੀ ਜ਼ਿੰਮੇਵਾਰੀ ਹੋਊਗੀ। ਅਗੇਨ ਜੇ ਉਹੋ ਜਿਹਾ ਕੰਮ ਹੋ ਜਾਂਦਾ, ਹਲੇ ਤੱਕ ਨਹੀਂ ਹੋਇਆ ਪੰਜਾਬ 'ਚ, ਇਸ ਗੱਲੋਂ ਅਸੀਂ ਪੰਜਾਬ ਸਰਕਾਰ ਦੇ ਧੰਨਵਾਦੀ ਹਾਂ ਕਿ ਉਹਨਾਂ ਨੇ ਇਹਨੂੰ ਹਲੇ ਤੱਕ ਰੋਕ ਕੇ ਰੱਖਿਆ ਹੋਇਆ।
ਜੀ
ਪਰ ਜੇ ਉਹ ਕੰਮ ਹੋ ਜਾਂਦਾ ਫਿਰ ਇਹ ਪ੍ਰਾਈਵੇਟਾਈਜੇਸ਼ਨ ਵਾਲੇ ਪਾਸੇ ਜੋ ਰਾਏ ਸਾਹਿਬ ਕਹਿ ਰਹੇ ਨੇ ਬਿਲਕੁਲ ਉਹੀ ਕੰਮ ਹੋਊਗਾ। ਤੇ ਉੱਥੇ ਈਵਨ ਇਹ ਵੀ ਪ੍ਰੋਵੀਜ਼ਨ ਹੈ ਵੀ ਜਿਹੜੇ ਉਹ ਪੈਸੇ ਇਕੱਠੇ ਕਰੂਗਾ ਉਹ ਵੀ ਪਹਿਲਾਂ ਉਹਦੇ ਖਾਤੇ 'ਚ ਹੀ ਜਾਣਗੇ ਪ੍ਰਾਈਵੇਟ ਪਲੇਅਰ ਦੇ, ਉਹ ਆਪਦਾ ਖਰਚਾ ਕੱਟੂਗਾ, ਜੋ ਕੱਟੂਗਾ, ਜੋ ਬਚਿਆ ਉਹ ਫਿਰ ਬਿਜਲੀ ਬੋਰਡ ਕੋਲੇ ਆਊਗਾ।
ਠੀਕ ਹੈ। ਅੱਛਾ ਰਾਏ ਸਾਹਿਬ, ਅਟਵਾਲ ਸਾਹਿਬ, ਇੱਕ ਜਵਾਬ ਦੇ ਦਿਓ ਇੱਥੇ, ਜੇਕਰ ਚਿੱਪ ਵਾਲੇ ਮੀਟਰ ਲੱਗਦੇ ਆ, ਪ੍ਰੀਪੇਡ ਮੀਟਰ ਲੱਗ ਜਾਂਦੇ ਆ, ਉਹ ਨੀਤੀ ਆ ਜਾਂਦੀ ਆ, ਤਾਂ ਰੋਜ਼ਗਾਰ ਦੇ ਉੱਪਰ, ਜਿਹੜੀ ਸਰਕਾਰੀ ਮਹਿਕਮੇ ਦੇ ਨੌਕਰੀਆਂ ਦੇ ਉੱਪਰ ਕੀ ਅਸਰ ਪੈਂਦਾ ਨਜ਼ਰ ਆਊਗਾ?
ਤੇ ਉਦੋਂ ਆ ਜਿਹੜੇ ਖਦਸ਼ੇ ਕਹੇ ਜਾ ਰਹੇ ਆ ਬਿਲਕੁਲ ਉਹ ਹੋਣਗੇ। ਜੀ ਜੀ। ਇਹਦੇ 'ਚ ਜੀ ਅਸੀਂ ਨਾ ਇੰਜੀਨੀਅਰ ਐਸੋਸੀਏਸ਼ਨ ਵੱਲੋਂ, PSEB engineer association ਵੱਲੋਂ ਅਸੀਂ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੂੰ ਵੀ ਚਿੱਠੀ ਵੀ ਲਿਖੀ ਸੀ, ਸਾਡੀ ਮੈਨੇਜਮੈਂਟ ਨੂੰ ਵੀ ਚਿੱਠੀ ਲਿਖੀ ਸੀ ਕਿ ਇੱਕ ਤਾਂ ਜੀ ਇਹ ਮੀਟਰ ਹੈ ਜਿਹੜੇ ਇਹ ਮਹਿੰਗੇ ਨੇ।
ਜੀ ਜੀ
ਹੁਣ ਤੱਕ ਪੰਜਾਬ ਦੇ ਵਿੱਚ ਲਗਭਗ 18 ਲੱਖ ਅਸੀਂ ਮੀਟਰ ਲਗਾ ਚੁੱਕੇ ਹਾਂ।
ਠੀਕ ਹੈ। ਠੀਕ ਹੈ।
1 ਕਰੋੜ ਖਪਤਕਾਰ ਹੈ, ਜਿਹਦੇ ਵਿੱਚੋਂ ਲਗਭਗ 85,000 ਦੀ ਮੀਟਰਿੰਗ ਹੋਈ ਹੋਈ ਹੈ, 85 ਲੱਖ ਸੌਰੀ, ਤੇ ਉਹਦੇ ਵਿੱਚੋਂ 18 ਲੱਖ ਦਾ ਸਮਾਰਟ ਮੀਟਰ ਲੱਗ ਚੁੱਕਿਆ ਹੈ।
85 ਲੱਖ ਦੀ। ਠੀਕ ਹੈ।
ਜੋ ਅਸੀਂ ਐਸੋਸੀਏਸ਼ਨ ਵੱਲੋਂ ਵੀ ਸਰਕਾਰ ਨੂੰ ਬੇਨਤੀ ਕੀਤੀ ਸੀ ਜੀ ਇਹ ਮੀਟਰ ਮਹਿੰਗੇ ਨੇ, ਵੀ ਸਾਡਾ ਕੰਮ ਜੇ ਮਰੂਤੀ ਕਾਰ ਨਾਲ ਚੱਲਦਾ ਆਪਾਂ ਮਰਸੀਡੀਜ਼ ਵੱਲ ਕਿਉਂ ਜਾਣਾ?
ਠੀਕ ਹੈ, ਦਰੁਸਤ ਹੈ
ਜਿਹੜਾ ਸਾਡਾ ਆਰਡੀਨਰੀ, ਜਿਹੜਾ ਆਮ ਗਰੀਬ ਵਿਅਕਤੀ ਦੇ ਘਰੇ ਲੱਗਦਾ, ਸਾਡੇ ਖਪਤਕਾਰ ਦੇ ਘਰੇ ਲੱਗਦਾ, ਉਹ ਮੀਟਰ ਆਉਂਦਾ ਜੀ 600 ਰੁਪਏ ਦਾ, ਤੇ ਇੱਥੇ ਇਹ ਸਮਾਰਟ ਮੀਟਰ ਆਉਂਦਾ ਜਾ ਕੇ 5000 ਰੁਪਏ ਦਾ।
ਜੀ। ਠੀਕ ਹੈ।
ਤੇ ਇਹ ਜਿਹੜਾ ਖਰਚਾ ਪਹਿਲੀ ਵਾਰੀ ਜੋ ਮੀਟਰ ਲੱਗ ਰਿਹਾ, ਜੋ ਇਸ ਸਮੇਂ ਪਾਲਿਸੀ ਹੈ, ਅਸੀਂ ਪੈਸੇ ਖਪਤਕਾਰ ਤੋਂ ਨਹੀਂ ਲੈ ਰਹੇ, ਪਰ ਕੱਲ੍ਹ ਨੂੰ ਜਦੋਂ ਮੀਟਰ ਲੱਗਣਾ ਜਾਂ ਸੜਦਾ ਮੀਟਰ ਜਾਂ ਕੋਈ ਹੋਰ ਗੱਲ ਹੁੰਦੀ ਹੈ, ਜਿਹਨੂੰ ਤੁਸੀਂ ਆਲਰੇਡੀ 300 ਰੁਪਏ ਫ੍ਰੀ ਯੂਨਿਟ ਦੇ ਰਹੇ ਹੋ, ਉਹਦੇ ਤੋਂ ਤੁਸੀਂ 6000 ਰੁਪਏ ਮੀਟਰ ਦਾ ਮੰਗੋਗੇ, ਉਹ ਕਿਸ ਤਰ੍ਹਾਂ ਜਾਇਜ਼ ਹੈ? ਇੱਕ ਤਾਂ ਇਹਦਾ ਖਰਚਾ ਜ਼ਿਆਦਾ ਜੀ, ਇਹ ਸਕੀਮ ਵਾਇਬਲ ਨਹੀਂ।
ਜੀ
ਅਸੀਂ ਇਹ ਕਿਹਾ ਸੀ ਕਿ ਪਹਿਲਾਂ ਜੀ ਆਪਾਂ ਸਿਸਟਮ ਮੀਟਰਿੰਗ ਕਰੀਏ, ਸਿਸਟਮ ਮੀਟਰਿੰਗ ਕਰਕੇ ਸਮਾਰਟ ਮੀਟਰਿੰਗ ਦਾ ਫਾਇਦਾ ਵੀ ਉਦੋਂ ਆ ਜਦੋਂ ਆਪਾਂ ਐਨਰਜੀ ਦਾ, ਬਿਜਲੀ ਦਾ ਹਿਸਾਬ ਪ੍ਰੋਪਰ ਰੱਖ ਸਕੀਏ।
ਠੀਕ ਹੈ।
ਵੀ ਸਿਸਟਮ ਮੀਟਰਿੰਗ ਮੀਨਸ ਸਾਡੇ ਟਰਾਂਸਫਾਰਮਰ ਨੇ ਉਹਨਾਂ ਤੇ ਲਗਾਓ ਜੀ, ਇਹ ਆਪਾਂ ਉੱਥੇ ਦੇਖੀਏ, ਇਹਨਾਂ ਦੀ ਪਰਫਾਰਮੈਂਸ ਦੇਖੀਏ, ਫਿਰ ਇਹਨਾਂ ਨੂੰ ਆਪਾਂ ਅੱਗੇ ਵਰਤੋਂ ਵਿੱਚ ਲਿਆਈਏ।
ਜੀ ਠੀਕ ਹੈ,
ਤੇ ਆਮ ਖਪਤਕਾਰਾਂ ਦੇ ਇਹਨੂੰ ਲਗਾਉਣਾ ਉਹ ਜਾਇਜ਼ ਨਹੀਂ ਹੈ।
ਠੀਕ ਹੈ, ਠੀਕ ਹੈ। ਅਟਵਾਲ ਸਾਹਿਬ ਧੰਨਵਾਦ। ਰਾਏ ਸਾਹਿਬ ਸਮਾਂ ਬਹੁਤ ਘੱਟ ਹੈ, ਸੰਖੇਪ ਚ ਜਵਾਬ ਦਿਓ।
ਜਿੰਨਿਆਂ ਦੇ ਲੱਗ ਗਿਆ।
ਕਿਸਾਨਾਂ ਨੇ ਤਾਂ ਮੀਟਰ ਪੱਟਣੇ ਸ਼ੁਰੂ ਕਰ ਦਿੱਤੇ, ਪਰ ਇਹ ਸਿਰਫ ਕਿਸਾਨਾਂ ਦਾ ਅੰਦੋਲਨ ਹੀ ਕਿਉਂ ਆ, ਆਮ ਲੋਕ ਜਾਗਰੂਕ ਕਿਉਂ ਨਹੀਂ?
ਦਰਅਸਲ ਅਜੇ ਅਵੇਅਰਨੈਸ ਨਹੀਂ ਹੈ। ਅਸੀਂ ਕਰ ਰਹੇ ਹਾਂ ਕੋਸ਼ਿਸ਼ ਵੀ ਇਹ ਹਰ ਘਰ ਤੇ ਮਾਰ ਮਾਰਨੀ ਨੇ, ਸਾਡੇ ਮਜ਼ਦੂਰ ਭਰਾਵਾਂ ਦੇ, ਸਾਡੇ ਆਮ ਵਰਗ ਤੇ, ਦੁਕਾਨਦਾਰਾਂ ਦੇ, ਹਰ ਡਾਇਰੀ ਫਾਰਮਿੰਗ ਤੇ। ਜੇ ਦੇਖੋ ਤੁਸੀਂ, ਇਹ ਤਾਂ ਤੁਹਾਡੇ ਹਰ ਕੰਮ ਤੇ ਤੁਹਾਡੇ ਜਿਹੜੀਆਂ ਮੋਟਰਾਂ ਦੇ ਲੱਗੇ ਹੋਏ ਨਾ, ਬਈ ਤੁਹਾਨੂੰ ਲੱਗਦਾ ਵੀ ਅੱਜ ਬਿੱਲ ਨਹੀਂ ਮਿਲਦੇ ਰਿਹਾ ਆਪਾਂ ਫ੍ਰੀ, ਇਹ ਵੀ ਮਹਿੰਗਾ ਹੋਣਾ।
ਜੀ
ਤੇ ਜਦੋਂ ਇਹ ਮਹਿੰਗਾ ਹੋ ਗਿਆ ਤੇ ਤੁਹਾਡਾ ਅਨਾਜ ਵੀ ਕੱਲ੍ਹ ਨੂੰ ਮਹਿੰਗਾ ਹੋਣਾ, ਕਿਉਂਕਿ ਜਦੋਂ ਤੁਹਾਡੀ ਖਰਚਾ ਕਾਸਟ ਆਫ ਪ੍ਰੋਡਕਸ਼ਨ
ਠੀਕ ਹੈ, ਠੀਕ ਹੈ। ਬਹੁਤ ਬਹੁਤ ਧੰਨਵਾਦ ਦੋਵੇਂ ਸੱਜਣਾ ਦਾ। ਸਮੇਂ ਦੀ ਘਾਟ ਹੈ, ਪਰ ਬਹੁਤ ਵੱਡੀ ਜਾਣਕਾਰੀ ਸਾਡੇ ਹੱਥ ਲੱਗੀ। ਅਸੀਂ ਕਹਿ ਦਈਏ ਕਿ ਜੇਕਰ ਇਸ ਐਪੀਸੋਡ ਦਾ ਜ਼ਿਕਰ ਕਰ ਲਿਆ ਜਾਵੇ ਤਾਂ ਬਹੁਤ ਵੱਡੀ ਤੇ ਅਹਿਮ ਜਾਣਕਾਰੀ ਬਰਾਮਦ ਹੋਈ ਹੈ ਤੇ ਅਸੀਂ ਅੱਗੇ ਦਰਸ਼ਕਾਂ ਤੱਕ ਪਹੁੰਚਾਈ ਹੈ। ਤੇ ਬੜਾ ਖਾਸ ਜੇਕਰ ਅਸੀਂ ਕਹਿ ਦਈਏ ਕਿ ਇਸ ਵਕਤ ਇਹ ਮੁੱਦਾ ਜੋ ਪੰਜਾਬ ਵਿੱਚ ਚੱਲ ਰਿਹਾ ਕਿ ਮੀਟਰ ਪੱਟੇ ਜਾ ਰਹੇ ਨੇ ਖੰਭਿਆਂ ਤੋਂ, ਕੰਧਾਂ ਤੋਂ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਦਰਸ਼ਨ ਵੱਡਾ ਹੁੰਦਾ ਨਜ਼ਰ ਆਵੇਗਾ। ਖਦਸ਼ੇ ਪ੍ਰਗਟਾਏ ਜਾ ਰਹੇ ਨੇ ਕਿ ਬਿਜਲੀ ਨਿੱਜੀ ਹੱਥਾਂ ਵਿੱਚ ਚਲੀ ਜਾਵੇਗੀ, ਬਿਜਲੀ ਮਹਿੰਗੀ ਹੋ ਸਕਦੀ ਹੈ, ਖਪਤਕਾਰ ਦੀ ਲੁੱਟ ਹੋ ਸਕਦੀ ਹੈ, ਸ਼ੋਸ਼ਣ ਹੋ ਸਕਦਾ ਖਪਤਕਾਰ ਦਾ। ਹਾਲਾਂਕਿ ਹੋਰ ਕਈ ਚੀਜ਼ਾਂ ਨੇ ਜਿਨ੍ਹਾਂ ਨੂੰ ਲੈ ਕੇ ਖਦਸ਼ੇ ਪ੍ਰਗਟਾਏ ਜਾ ਰਹੇ ਨੇ, ਪਰ ਦੇਖਣਾ ਇਹ ਹੈ ਕਿ ਇਹ ਖਦਸ਼ੇ ਕਿੰਨੇ ਕੁ ਸੱਚ ਹੁੰਦੇ ਨੇ ਤੇ ਜੇਕਰ ਇਹ ਬਿੱਲ ਕਾਨੂੰਨ ਬਣਦਾ ਆ ਤਾਂ ਕਿਸ ਤਰ੍ਹਾਂ ਦੇ ਪ੍ਰਾਵਧਾਨ, ਕਿਸ ਤਰ੍ਹਾਂ ਦੀਆਂ ਜਿਹੜੀਆਂ ਲੋੜੀਂਦੀਆਂ ਚੀਜ਼ਾਂ ਨੇ ਇਸ ਬਿੱਲ ਦੇ ਵਿੱਚ, ਇਸ ਕਾਨੂੰਨ ਵਿੱਚ ਰੱਖੀਆਂ ਜਾਣਗੀਆਂ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ Rozana Spokesman ਟੀਵੀ।
ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਕੇਂਦਰ ਦੇ ਇਸ ਵੱਡੇ ਹਮਲੇ ਦੇ ਖਿਲਾਫ ਡਟਣਾ ਪੈਣਾ ਵਾ ਤੇ ਕੇਂਦਰ ਦੀਆਂ ਮੰਗਾਂ ਲੈ ਕੇ ਵੱਡਾ ਮੋਰਚਾ ਡੀਸੀ ਦਫ਼ਤਰਾਂ 'ਚ ਸ਼ੁਰੂ ਹੋਣਾ, ਉਹਦੀ ਵੀ ਤਿਆਰੀ ਕਰਨੀ ਚਾਹੀਦੀ ਆ।
14 ਦੇ ਵਿੱਚ ਸਿਲੰਡਰ 350 ਦਾ ਸੀ, ਅੱਜ 950 ਦਾ ਸਿਲੰਡਰ ਆ। ਤੁਹਾਨੂੰ ਸਬਸਿਡੀ ਕਿੱਥੇ ਆਉਂਦੀ ਆ? ਜਿੱਦਣ ਇਹ ਸਾਰੇ ਲੱਗ ਗਏ, ਉਦੋਂ ਤੁਹਾਡਾ ਸਿਲੰਡਰ ਵਾਲਾ ਹਾਲ ਹੋਣਾ ਫੇਰ।
ਇਹ ਜਾਣੀ ਅਸੀਂ 8 ਤਰੀਕ ਤੋਂ ਲੈ ਕੇ ਲਗਾਤਾਰ ਪਿੰਡਾਂ ਦੇ ਵਿੱਚ ਇਹਨਾਂ ਨੂੰ ਪੱਟ ਰਹੇ ਹਾਂ।
ਘਰ ਘਰ ਸਮਝ ਸਭ ਨੇ ਸਾਈਨ ਕਰੇ ਨੇ, ਸਭ ਦੀ ਇਜਾਜ਼ਤ ਨਾਲ ਪੱਟੇ ਗਏ ਨੇ।
ਉਹ ਬੀਬੀਆਂ ਤੋਂ ਦੁਖੀ ਹੈ, ਉਹ ਕਹਿੰਦੇ ਅਸੀਂ ਪਾਣੀ ਨਹੀਂ ਲੈ ਸਕਦੇ।
12-12 ਲੱਖ ਦੀ ਸ਼ਰਾਬ ਵੰਡੀ ਹੈ।
ਤਾਂ ਸਭ ਤੋਂ ਵੱਡਾ ਮਸਲਾ ਕੀ ਹੈ?
ਸਾਨੂੰ ਦੇਖਣ ਨੂੰ ਸਾਡੇ ਦਰਸ਼ਨ ਨਹੀਂ ਪਾਈ।
ਤੇ ਇੱਥੇ ਬੜੀਆਂ ਗੋਲੀਆਂ ਚੱਲਣੀਆਂ ਸ਼ੁਰੂ ਹੋ ਗਈਆਂ ਤੇ ਇੱਕ ਡਾਕਟਰ ਨੂੰ ਵੀ ਮਨਰੇਗਾ ਦਾ ਕੰਮ ਮਿਲਣਾ ਚਾਹੀਦਾ ਸੀ। ਕਦੀ ਮੰਗੋ ਤਾਂ ਸਹੀ, ਇੱਥੇ ਕੋਈ ਫੈਕਟਰੀ ਆਏ।
ਸਾਨੂੰ ਨੌਕਰੀਆਂ ਨਹੀਂ ਮਿਲ ਰਹੀਆਂ ਜੀ। ਹੁਣ ਮੇਰੀ ਲਾਈਨਮੈਨ ਦਾ ਕੋਰਸ ਕਲੀਅਰ ਹੈ।
ਨਸ਼ਾ ਤਾਂ ਨਾ ਹਟਣਾ, ਨਾ ਕੋਈ ਹਟਾ ਸਕਦਾ।
ਉਹਨਾਂ ਦੀ ਟੁੱਟ ਗਈ ਹੈ, ਪਰ ਜਿਹੜਾ ਚੋਰ ਤਾਂ ਚੋਰ ਰਹਿੰਦਾ।
ਕਿੰਨਾ ਵਿਕਾਸ ਹੋਇਆ?
ਕਰ ਰਿਹਾ ਜੀ ਵੀ ਮੈਨੂੰ ਇੰਗਲੈਂਡ ਭੇਜੋ, ਕੈਨੇਡਾ ਭੇਜੋ।
ਜੇ ਸਾਡਾ ਜਵਾਕ ਹੀ ਨਾ ਬਚਿਆ ਕੰਮ ਕਰਕੇ ਕੀ ਕਰੇ?
ਹਿੰਮਤ ਅਣਖ ਦਲੇਰੀ ਬਾਪੂ ਦੀ।